ਹੂੰ ਏ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਦੋ ਦਿਨ ਹੋ ਗਏ ਵੀਡੀਓ ਨਹੀਂ ਪਾ ਰਹੇ ਤੇ ਬਸ ਕੰਮ ਕਰਦੇ ਬਾਈ ਬਹੁਤ ਉਲਝੇ ਹੋਏ ਤੇ ਤੇ ਇੱਕ ਰੱਬ ਨੇ ਮੌਸਮ ਇਹੋ ਜਿਹਾ ਕਰਤਿਆ ਹੁਣ ਦੋ ਚਾਰ ਦਿਨਾਂ ਤੇ ਹਫ਼ਤਾ ਹੀ ਹੋ ਚੱਲਿਆ ਸਮਝੋ ਵੈਸੇ ਤਾਂ, ਪਰ ਆਹ ਦੋ ਚਾਰ ਦਿਨਾਂ ਤੇ ਤਾਂ ਬਹੁਤ ਹੀ ਜ਼ਿਆਦਾ। ਦੇਖੋ ਤੁਹਾਡੇ ਮਗਰ ਮੈਂ ਨਾ ਮੇਰੇ ਮਗਰ ਸੱਚੋਂ ਪਿੱਛੇ ਤੁਹਾਨੂੰ ਦਿਖਦੀ ਹੋਣਾ ਧੁੰਦ ਕਿੰਨੀ ਹੈ, ਤੇ ਰਸਤੇ ਦਾ ਹੋਰ ਵੀ ਜ਼ਿਆਦਾ ਤਾਂ ਖੜ ਗਿਆ ਖੇਤ ਦੇ ਮਾੜਾ ਮੋਟਾ ਇੱਧਰ ਥੋੜ੍ਹਾ। ਹੁਣ ਦਸ ਵੱਜ ਕੇ ਥੋੜ੍ਹਾ ਘੱਟ ਗਿਆ, ਸਵੇਰ ਟਾਈਮ ਤਾਂ ਹੋਰ ਵੀ ਜ਼ਿਆਦਾ ਤਾਂ ਬਿਲਕੁਲ ਨਹੀਂ ਦਿਖਦੀ ਸੀ। ਤੇ ਮੈਂ ਚਿੰਨਾ ਇੱਧਰ ਆਏ ਹੋਏ ਹਾਂ, ਹੁਣ ਬੂਟਿਆਂ ਵਾਲੀ ਕਣਕ ਰਹਿ ਗਈ ਬਾਈ ਸਾਡੀ ਇੱਥੇ ਮੋਟਰ ਕੋਲ, ਜਿੱਥੇ ਆ ਮੋਟਰ ਪਾਈ ਹੋਈ। ਮੋਟਰ ਤੁਹਾਨੂੰ ਦਿਖਦੀ ਨਹੀਂ ਹੋਣੀ, ਉਹ ਮਾੜੀ ਮਾੜੀ ਦਿਖਦੀ ਹੈ। ਤੇ ਇੱਥੇ ਰਹਿ ਗਈ ਬਸ, ਇਹਨੂੰ ਦੇਖਣਾ ਤੇ ਰੌਣੀ ਕਰਿਆ ਹੋਇਆ ਤੇ ਕਿਚ ਪਪੂਲਰਾਂ ਦੀਆਂ ਛਟੀਆਂ ਛਾਂਗੀਆਂ ਹੋਈਆਂ ਉਹ ਚੱਕਣੀਆਂ। ਚਿੰਨਾ ਕਹਿੰਦਾ ਮੈਂ ਚੱਕ ਲੈਂਦਾ ਬਾਲਣ, ਮੈਂ ਕਿਹਾ ਲਈ ਜਾ ਬਾਈ। ਦਰਖਤ ਥੱਲੇ ਤਾਂ ਐਂ ਤਪਕਊਆ ਚੱਲਦਾ ਏ ਜਿਵੇਂ ਮੀਂਹ ਪੈਂਦਾ ਹੁੰਦਾ, ਕਿਣਮਣ ਕਾਣੀ ਹੁੰਦੀ ਹੈ। ਆ ਮਿਲੋ ਚਿੰਨੇ ਨੂੰ। ਲਓ ਬਾਈ ਚਿੰਨਿਆ, ਹੋਰ
ਸਤਿ ਸ੍ਰੀ ਅਕਾਲ ਜੀ।
ਬਾਈ ਇੱਥੇ ਬੀਜਣਾ ਹਲੇ ਬਾਈ ਨੇ ਨਾ।
ਆ ਦੇਖੋ ਕਣਕ ਤਾਂ ਹੋ ਗਈ,
ਚਿੰਨੇ ਚਿੰਨੇ ਕਣਕ ਤਾਂ ਹੋ ਗਈ, ਐ ਦੇਖ ਮੜਿਆ ਪੱਟੀ, ਇਹ ਹੇਠਾਂ ਦੇ ਮੜਿਆ ਪੱਟੀ।
ਕਣਕ ਤਾਂ ਹੋ ਗਈ ਆ ਦੇ ਨਿਕਲ ਆ।
ਉਹ ਚੱਲ ਮੜਾ ਪੱਟਦਾ ਸੀ।
ਜਿਹੜੀ ਥੋੜੀ ਜੀਰੀ ਛੱਡੀ ਹੋਈ ਨਾ ਬਾਅਦ ਚ ਉਹ ਉੱਗਦੀ ਆ ਦੇ।
ਹੂੰ ਉਹ ਮੜਾ ਚੱਲ ਮੈਂ ਸਮਝ ਗਿਆ, ਤੂੰ ਆਪ ਪੱਟੀ ਮੜਿਆ।
ਐਕਟਿਵ ਹੋਣੇ ਤਾਂ ਨਾਲ ਮੈਂ ਐਕਟਿਵ ਖਡਾਰਾ ਪਾ ਕੇ ਰੱਖਿਆ ਹੋਇਆ ਤੁਸੀਂ।
ਸਹੀ ਗੱਲ ਹੈ।
ਲੈ
ਰੋਣੀ ਬਾਈ ਮੈਂ ਸੋਚਦਾ ਇਹਦੀ ਗਿੱਲ ਘੱਟ ਹੈ, ਗਿੱਲ ਹੈਗੀ ਮੁੱਠੀ ਪੱਟੀ ਪੱਟੀ ਆ ਮੁੱਠੇ ਲੱਡੂ ਜਾਂ ਪੱਟੀ ਦਾ, ਉਹ ਇੰਨੀ ਡੂੰਘਾ ਕਾਹਨੂੰ ਕਰਦਾ।
ਲੈ ਚੱਲ ਠੀਕ ਆ,
ਠੀਕ ਹੈ
ਲੈ ਖਾ ਕੇ ਚੈੱਕ ਕਰਤਾ,
ਹੈਗੇ ਆ ਲੱਡੂ ਪੱਟ ਆਉਂਦਾ, ਗਿੱਲ ਹੈਗੀ ਆ ਬਾਈ।
ਗੱਲ ਹੈਗੀ ਆ। ਕਣਕ ਬੀਜਣੀ ਉਰੇ।
ਜਿਹਨੇ ਐ ਕਰਦਾ ਸ਼ਾਮ ਨੂੰ ਇਹਨੂੰ ਨਾ ਇੰਨੇ ਕੁ ਉੱਥੇ ਦੇਖੀ ਮੈਂ ਤੈਨੂੰ ਲਾਈਨ ਮਾਰਦਾ। ਉਹ ਬਾਈ ਨੇ ਨਾ ਬੀਜ ਭੇਜਿਆ ਇੱਕ ਨੇ ਬਾਈ ਯਾਰ ਆਪਣਾ ਸੁਖਪਾਲ ਬਾਈ ਨੇ, ਉਹ ਆਪਾਂ ਨਾ ਇਹ 'ਚ ਨਾ ਰੇਹ ਪਾਉਣਾ ਨਾ ਕੁਛ ਪਾਉਣਾ।
ਉਹ ਪਾਲੇ ਚ ਕੀ ਤੇ ਕਿਆ ਕਿਆ ਵੀ ਖੱਤੀ ਚ ਬੀਜ ਤੇ ਉੱਥੇ
ਨਹੀਂ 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 ਉਹ ਯਾਰ ਚਾਰ ਕਿੱਲੋ ਬੀਜ ਆਪਾਂ ਉੱਥੇ ਵਿਚਾਲੇ ਜੇ ਵੱਟ ਪਾ ਕੇ ਨਾ, ਠੀਕ ਆ, ਤੇ ਉਹ ਕਰ ਦੇਣਾ ਇੰਨੇ ਕੁ ਵਿੱਚ ਉਹ ਰੱਖ ਦੇਣਾ, ਬਾਕੀ ਫੇਰ ਬਰਸੀਨ ਬੀਜ ਦੇਣੀ। ਇੱਕ ਕਿਆਰਾ ਪਾਉਣਾ ਪੈਣਾ ਉੱਥੇ। ਜਿੰਨੇ ਹੈਗਾ ਬਾਲਣ ਪਿਆ ਸਿੱਧਮ ਸਿੱਧਾ ਚੱਕ ਲੈ ਯਾਰ, ਇਹਨੂੰ ਫੇਰ ਪਾੜ ਪਾਈਏ ਹਲਾਂ ਦੀ। ਉਹ ਤੇਰੀ ਪੈਰ ਤੇ ਲੱਗੇ ਤੇ ਉਹ
ਟਰੈਕਟਰ ਲੰਘ ਗਏ ਆ ਵਿੱਚ ਨੂੰ ਟਰਾਲਾ ਪਾ ਕੇ।
ਉਹ ਮੁੜਨਾ ਨਹੀਂ, ਤੂੰ ਹੋਰ ਛਿੱਲ ਦੂੰਗਾ, ਰਹਿਣ ਦੇ।
ਕਾ ਤੇ ਫੁੱਦੂ ਬੰਦਾ ਹੈ ਮੈਂ, ਮੇਰੇ ਮੂੰਹ 'ਤੇ ਫੁੱਦੂ ਲਿਖਿਆ ਹੋਇਆ।
ਜੇ ਸਿੰਗ ਹੁੰਦੇ ਲੱਗੇ ਬੰਦਿਆਂ ਦੇ ਫਿਰ ਤਾਂ ਮੈਂ ਤੈਨੂੰ ਪਛਾਣ ਲੈਣਾ ਦਾ।
ਭਾਅ ਤੇਰੇ ਕੂਲਰਾਂ ਚ ਡਰਾਈਵਰੀ ਨਹੀਂ ਕਰੀ ਹੈਗੀ।
ਇੱਧਰ ਚਿੰਨੇ ਉਹ ਬੂਟਾ ਚੱਕਣਾ ਆਪਾਂ ਨੇ, ਆਹ ਕਿਆਰਾ ਰਹਿਣੇ ਦੇਣਾ, ਉਹ ਬੂਟਾ ਇੱਕ ਚੱਕਣਾ ਏ।
ਕਾ ਤੇ ਰੂਟਾਵੀਟਰ ਬੈਕ ਲਈ ਜਾ ਕੇ ਉੱਥੇ ਐ ਸਿੱਧਾ ਫੇਰ ਬੈਕ ਕਰਕੇ ਹੋ ਜਾਣਾ।
ਉਹ ਫਿਰ ਵੀ ਖਰਾਬ ਹੋਣਾ, ਉਹ ਬੂਟਾ ਤੰਗ ਕਰੂਗਾ ਆਲੇ ਦੁਆਲੇ ਨਾਲ, ਉਹ ਬੂਟਾ ਚੱਕ ਦੇਣਾ ਉੱਪਰ ਨੂੰ।
ਅਜੇ ਰਹਿ ਤੇ ਗਾਹਾਂ ਨੂੰ ਪਕਾ ਪੱਟ ਦੂੰਗੇ।
ਉਹ ਲੈ ਪੱਟਣਾ ਥੋੜਾ ਖੜਾ ਕਰ ਦੇਣਾ ਉਹ।
ਅੱਛਾ
ਇਹਨੇ ਆਹ ਪਏ ਆ ਯਾਰ ਬਾਲਣ, ਚੱਕ ਲੈ ਜਾ। ਇੱਕ ਵਿੱਚ ਲਿਆ ਗੱਬੇ ਖੜਾ ਲਈ,
ਆਹੋ, ਇੱਥੇ ਤੇ ਘਟਾ ਕੇ ਗੱਪੇ ਲਾ ਦੇਣਾ, ਫਿਰ ਉਹ ਗੱਪੇ ਲਾ ਦੇਣਾ ਤਾਂ।
ਵਧਾ ਕੇ ਮੁੜਨਾ ਇੱਧਰ।
ਉਹ ਮੈਨੂੰ ਪਤਾ ਯਾਰ, ਮੈਂ ਫੁੱਦੂ ਨਹੀਂ ਹੈਗਾ, ਤੂੰ ਤਾਂ ਯਾਰ ਐ ਸਮਝਦਾ ਏ ਨਿਆਣਾ ਹੁੰਦਾ ਜਿਵੇਂ ਮੈਂ ਮੈਂ ਸਿੱਖਿਆ ਹੀ ਪੂਲਰਾਂ ਚ ਚਲਾਉਣਾ ਪਹਿਲਾਂ।
ਚੱਲ ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ। ਆ ਬਾਈ ਦੇਖੋ ਪੂਰਾ ਖੇਤ ਨਹੀਂ ਪਰਾਂ ਤੱਕ ਦਿਖ ਰਿਹਾ, ਧੁੰਦ ਇੰਨੀ ਆ। ਹਲੇ ਕੈਮਰੇ ਦਾ ਮੋਬਾਈਲ ਦਾ ਹੋਰ ਚੱਕਰ ਆ, ਜੇ ਉਹ ਅੱਖਾਂ ਨਾਲ ਦੇਖੇ ਤਾਂ ਹੋਰ, ਅੱਖਾਂ ਨਾਲ ਹਨੇਰਾ ਵੀ ਵੱਧ ਲੱਗਦਾ, ਕੈਮਰਾ ਥੋੜਾ ਸਾਫ਼ ਦਿਖਾ ਦਿੰਦਾ।
ਫਿਲਟਰ ਲਾ ਦਿੰਦੇ ਆ ਅਸੀਂ।
ਨਹੀਂ ਮਤਲਬ ਕਿ ਨਾ ਰਾਤ ਨੂੰ ਦੇਖਣੀ, ਮੂੰਹ ਹਨੇਰਾ ਜਿਹਾ ਹੋਇਆ, ਕੈਮਰੇ 'ਚ ਦੇਖੀ ਤਾਂ ਥੋੜਾ ਵੱਧ ਸਾਫ਼ ਦਿਖਾਊਗਾ, ਆਪਣੀ ਅੱਖਾਂ ਨਾਲੋਂ ਵੱਧ ਚੀਜ਼ ਚਾਨਣਾ ਦਿਖਾਊਗਾ।
ਇਹ ਤਾਂ ਹੈ
ਤੇ ਇੱਕ ਨਹੀਂ ਇਹਦਾ ਇਹ
ਯਾਰ, ਇੰਨੇ ਦਾ ਟੱਕੇ ਹੈਗੇ ਤੇ ਕੋਈ ਉੱਪਰ ਤੇ ਲੈ ਗਿਆ ਮੋਟੇ ਮੋਟੇ ਕਰਕੇ
ਹੈਂ ਲੈ ਗਏ ਉਰੇ ਚੱਕੀ ਜਾਂਦੇ, ਇੱਕ ਨਹੀਂ ਪਿਆ ਯਾਰ ਬਾਲਣ।
ਵਿੱਚੇ ਪਾ ਦਿੰਦਾ,
ਉਹ ਚੱਲ ਐਂ ਵੀ ਕਿਸੇ ਦੇ ਮੈਨੂੰ ਐ ਤਾਂ ਭਈਏ ਭੂਈਏ ਬੈਠਦੇ ਆ, ਕਰ ਲੂੰਗੇ ਚੱਕ ਲੂੰਗੇ।
ਫਿਰ ਇੱਥੇ ਗਰਾ ਲਾ ਦਿੰਦੇ ਆ।
ਥੋੜਾ ਬਹੁਤਾ ਤੂੰ ਲੈ ਜਾ ਜੇ ਲੈ ਜਾਣਾ, ਘਰੇ ਲੋੜ ਆ।
ਮੈਂ ਤਾਂ ਪੂਲਾ ਛਾਂਗ ਲੈ
ਫਿਰ ਤੈਨੂੰ ਲੋੜ ਨਹੀਂ ਹੈ ਕਿ ਫਿਰ ਤਾਂ ਮੈਂ ਅੱਗੇ ਹੋਰ ਨੂੰ ਮੈਂ ਤਾਂ ਤਾਂ ਕਹਿੰਦਾ, ਹੁਣ ਤੂੰ ਹੀ ਕਹਿੰਦਾ ਤਾਂ ਆ ਫਿਰ ਚੱਕ ਲੈ ਫਿਰ।
ਚੱਕ ਲਿਆ, ਕਿਹੜਾ ਖੇਤ ਵਿਹਲਾ ਕਰਨਾ।
ਊਂ ਵੀ ਤਾਂ ਤੁਹਾਡੇ ਘਰ ਦੇ ਆਲੇ ਦੁਆਲੇ ਫਿਰ ਜਾਂਦੇ ਰਹਿੰਦੇ ਆ ਹੋਰ ਦੂਏ।
ਮੇਰੇ ਘਰ ਵਾਲੀ ਨੀ ਕਦੇ ਵੀ ਗਈ ਹੈਗੀ ਆ,
ਉਹ ਚੱਲ ਮੰਨਦਾ ਮੈਂ,
ਮੈਂ ਨੀ ਭੇਜੀ ਹੈਗੀ ਬਾਈ, ਨਾ ਕੱਖਾਂ ਨੂੰ ਨਾ ਡੱਕਿਆਂ ਨੂੰ। ਨਦੀ 'ਤੇ ਜਾਂਦਾ, ਕੱਲਾ ਹੀ ਜਾਂਦਾ।
ਠੀਕ ਠੀਕ ਹੈ ਠੀਕ ਹੈ। ਮੱਕੀ ਬਰਸੀਨ ਬਾਈ ਉੱਧਰ ਵਧੀਆ ਹੋ ਗਈ।
ਇਹ ਵਿੱਚ ਗਿਰ ਗਿਆ, ਵਿੱਚ ਆਇਆ ਹੱਥ ਵੱਜਿਆ, ਨਾਲੇ ਗਿਰ ਗਿਆ ਮੈਂ।
ਬਾਈ ਚਿੰਨੇ ਦਾ ਤਾਂ ਉਹ ਕੰਮ ਆ, ਉਹ ਕਹਿੰਦਾ ਪਪੂਲਰ ਨੂੰ ਨਾ ਹੱਥ ਲਾ ਦੀ, ਪਪੂਲਰ ਨੂੰ ਹੱਥ ਕਾਹਤੇ ਚਿੰਨੇ
ਡਾਹ ਲਾਈ ਹੋਈ ਆ ਉਹਨੇ।
ਨਹੀਂ ਡਾਹ ਨਹੀਂ ਲਾਈ। ਇੱਕ ਹੋਰ ਇਹ ਬਾਈ ਕਿਣੀਆਂ ਐ ਗਿਰਦੀਆਂ ਨਾ, ਐ ਪੱਤੇ ਝੜਦਾ ਇਹ ਉਸ ਹੈ।
ਅੱਛਾ, ਉਹ ਵੀ ਫਿਰਦੇ ਪਾਣੀ ਦੇ ਛਿੱਟੇ
ਉਹਦਾ ਕਹਿੰਦੇ ਵੀ ਜਿਵੇਂ ਬਸ ਅਮਲੀ ਬੰਦੇ 'ਤੇ ਪਾਣੀ ਗਿਰਿਆ ਮਾੜਾ, ਉਹ ਕੰਮ ਚਿੰਨੇ ਦਾ ਹੋਇਆ ਹੋਇਆ।
ਬਹੁਤ। ਫੁੱਦੂ ਨਸ਼ਾ ਉਤਰ ਜਾਣਾ ਮੇਰਾ, ਜੇਬ ਚੱਕਣੇ ਵਾਲਾ ਕੰਮ ਹੋ ਜਾਣਾ।
ਜੇ ਕਣੀਆਂ ਪੈ ਗਈਆਂ। ਕਹਿੰਦਾ ਬਾਈ ਮੈਂ ਕਿਹਾ ਚੱਲ ਆ ਗੰਨਾ ਚੂਪ ਲਈਏ, ਗੰਨਾ ਘੜਦੇ ਤੇ ਉੱਧਰ ਬਾਈ ਜਸਵੰਤ ਵੀਰ ਦਾ ਉੱਥੇ ਬੀਜਣਾ ਉਹਨੇ ਹੇਠਾਂ।
ਗੰਨਾ ਕੱਟਦੇ ਆ ਉਹ।
ਹਾਂ ਚਿੰਨੇ ਨੇ ਬਾਈ ਗਿੱਲਾ ਕਰਤੇ, ਬੀਜਣੀ ਉਹਨੇ ਕਣਕ ਦੀ, ਫਿਰ ਉਹਦਾ ਮੂੰਹ ਮੂਡ ਬਦਲ ਗਿਆ, ਕਹਿੰਦਾ ਵੀ ਚੱਲ ਗੰਨਾ ਹੀ ਬੀਜ ਦਿੰਦੇ।
ਉਹ ਡੰਡਾ ਚੋਰ ਚੁੱਕੀ ਫਿਰਦਾ ਤਾਂ ਹੋਇਆ, ਕਹਿੰਦਾ ਹੈ ਉਹ ਤੂੰ ਤਾਂ।
ਹੈਂ ਚਿੰਨਾ ਪਤਾ ਕਿਆ ਕਹਿੰਦਾ ਮੈਨੂੰ, ਕਹਿੰਦਾ ਬਾਈ ਮੈਂ ਚਿੰਨੇ ਨੂੰ ਇਸੇ ਪਰ ਛੱਡਿਆ ਵਾ ਤਾਂ ਬਾਈ, ਮੈਂ ਕਿਹਾ ਤੂੰ ਪਾਣੀ ਲਾ, ਮੈਂ ਉਧਰ ਕਣਕ ਸਪਰੇਅ ਕਰਦਾ ਤਾ, ਮੈਂ ਤੂੰ ਪਾਣੀ ਲਾ ਲਾ, ਸਪਰੇਅ ਮੈਂ ਆਪੇ ਕਰ ਦੂੰਗਾ ਉੱਧਰ ਜਦ ਆਪਾਂ ਇੱਥੇ ਕਰਦੇ ਤੇ। ਚਿੰਨਾ ਕਹਿੰਦਾ ਬਾਈ ਥੋੜਾ ਜਿਹਾ ਗਿੱਲਾ ਹੋਇਆ। ਮੈਂ ਕਿਹਾ ਕਿੰਨਾ ਕੁ? ਕਹਿੰਦਾ ਵੀ ਐ ਲਾ ਲਾ ਰੋਟਾਵੀਟਰ ਦੇ ਦੋ ਚੋ ਫਾਂਟਾ, ਮਤਲਬ ਕਿ ਇਹਨੇ ਮੈਨੂੰ ਜਿੰਨੀ ਕੁ ਜਗ੍ਹਾ ਦੱਸੀ ਤੀ ਨਾ ਉਹ ਵੀਹ ਕੁ ਫੁੱਟ ਬਣਦੀ ਤੀ, ਮੈਂ ਵੀਹ ਕੁ ਫੁੱਟ ਉੱਧਰ ਨੂੰ ਵੀਹ ਉੱਧਰ ਨੂੰ ਲਾ ਲਓ। ਮੈਂ ਚੱਲ ਕੋਈ ਗੱਲ ਨਹੀਂ। ਉਹ ਤਾਂ ਬਾਈ ਦੂਜੇ ਦਿਨ ਜਸਵੰਤ ਵੀਰ ਨੇ ਦੱਸਿਆ ਵੀ ਮੇਰੇ ਤਾਂ ਪੌਣਾ ਕਿਆਰਾ ਭਰਤਿਆ ਇਹਨੇ। ਇਹਨੂੰ ਕਹਿੰਦਾ ਹੈ ਹੀ ਚਿੰਨੇ ਤੂੰ ਤਾਂ ਹੈ ਚਿੰਨੇ, ਕਹਿੰਦਾ ਡੰਡਾ ਬਹੁਤ ਫਿਰਨਾ ਦਾ ਬਾਈ।
ਹਾਂ
ਪਾਣੀ ਬਹੁਤ ਮਸਕੇਰਾਂ ਬਹੁਤ ਕਰੀ ਜਾਂਦੇ ਚੂਹਿਆਂ ਨੇ।
ਤੂੰ ਐ ਭਾਈ ਪੱਟਾ ਪਾ ਕੇ ਦੁਬਾਰੇ ਪੱਟ ਪਾ ਕੇ ਨਾ ਤਵੀਆਂ ਨਾਲ ਪਾ ਕੇ ਫੇਰ ਵੀ ਉਹ ਕਰਨਾ।
ਆਹ ਦੇਖੋ ਬਾਈ ਗਿੱਲਾ ਹੋਇਆ ਪਿਆ ਨਾ, ਐ ਤੁਪਕੇ ਗਿਰਦੇ ਆ ਪੂਰੇ ਮੀਂਹ।
ਜੇ ਕਿਸੇ ਨੂੰ ਸਜ਼ਾ ਦੇਣੀ ਹੋਵੇ, ਇਹਦੇ ਥੱਲੇ ਨੰਗਾ ਕਰਕੇ ਪਾ ਦੇਵੇ, ਉੱਪਰ ਭੈਣ ਉਸ ਗਿਰਨੇ ਦੇਖੀ ਪਏ।
ਹਾਂ ਐਨ ਬਾਈ ਗਿੱਲਾ ਹੋਇਆ ਪਿਆ,
ਇਹ ਚੋਰੀ ਚੂਰੀ ਵਾਲੇ ਕੰਮ ਨੂੰ ਇਹੋ ਜਿਹੇ ਬੰਦੇ ਨੂੰ ਪਾਵੇ ਸਜ਼ਾ।
ਸਹੀ ਗੱਲ ਹੈ।
ਮੁੜ ਕੇ ਜੇ ਕਿਤੇ ਭੈਣ ਮੂੰਹ ਵੀ ਕਰ ਗਿਆ ਚੋਰੀ ਨੂੰ।
ਹਾਂ ਤੇਰਾ ਕਹਿਣ ਦਾ ਮਤਲਬ ਇਹ ਹੈ ਵੀ ਚੋਰ ਨੂੰ ਉਹ ਕਰ ਲਵੇ, ਬੰਨ ਦੇਵੇ ਇੱਥੇ ਬਾਹਰ ਹੈ।
ਇੱਥੇ ਰਹਿ ਵਪਾਰ ਬੰਨ ਕੇ ਰੱਖ
ਉਹ ਰਹਿਣ ਦੇ, ਬੰਦ ਕਰ ਦੇ, ਪੁੱਠਾ ਚੱਲਦਾ ਇਹ।
ਹੈਗੀ ਆ। ਕਿਆ?
ਇੱਕ ਦੇਖੋ ਬਾਈ ਗਿੱਲਾ ਹੋਇਆ ਪਿਆ, ਦੇਖੋ ਜਿੱਥੇ ਪਪੂਲਰ ਹੈ ਉੱਪਰ ਤੇ ਤੁਪਕਾ ਚੋ ਚੋ ਕੇ।
ਬਾਈ ਚਾਬੀ ਦੱਸ ਕਿੱਥੇ, ਮੈਂ ਕੁਹਾੜੀ ਚੱਕ ਲਈ ਦੀ ਆ।
ਚਾਬੀ ਦੱਸਦੀ ਹੈ? ਕੋਈ ਨਹੀਂ ਦੱਸਦਾ ਤੈਨੂੰ।
ਰਹਿਣ ਦੇ ਫਿਰ, ਤੈਂ ਕਹਿਣਾ ਵਰਗਾ ਸਮਾਨ ਪਿਆ ਪਾਪਾ, ਮੈਂ ਨੀ ਚੋਰੀ ਦਾ ਆਪਣੇ ਜੁੰਮੇ ਪਾਉਣਾ।
ਇੱਧਰ ਪਾਣੀ ਵੀ ਲਾਤੇ ਬਾਈ ਪਹਿਲਾਂ ਕਣਕ ਨੂੰ
ਰਾਜਾ ਪਾਣੀ ਕਣਕ ਦਾ ਪਾਣੀ ਲੱਗੇ ਰਹੋ, ਦੇਖੀ ਕਿ ਪਹਿਲਾਂ ਜਾਂ
ਹੈਂ, ਪਹਿਲਾਂ ਪਾਣੀ ਲਾਤਾ ਇਹਨੇ ਬਹੁਤ। ਇਹ ਦੇਖ ਲੈ ਕਣਕ ਇਹਨਾਂ ਨੇ ਬਸ ਜਦੇ ਵੱਢੀ ਉਦਣੇ ਉਹ ਕਰਕੇ ਸ਼ਾਮ ਨੂੰ ਰਾਤ ਨੂੰ ਤੜਕੇ ਬੀਜਤੀ ਸਵੇਰੇ।
ਇਹ ਚ ਕੱਖ ਆਇਆ ਕਿ ਗੁੱਲੀ ਡੰਡਾ ਉਹਦੇ।
ਚੱਲ ਇਹਨਾਂ ਦਾ ਹੋ ਕੋਈ ਗੱਲ ਨਹੀਂ, ਹੁਣ ਸਪਰੇਅ ਹੋ ਜੂਗੀ। ਇਹ ਰੂਟਾਵੀਟਰ ਦੀ ਬੀਜੀ ਵੀ ਆ, ਪਾਣੀ ਲਾਏ ਤੇ ਬਾਅਦ ਕਮਲਾ ਜੇ ਲਾਉਂਦੇ।
ਹੁਣ ਦੇਖੀ ਕੁੱਟ।
ਹੁਣ ਦੇਖੀ ਨੇ ਕਿਵੇਂ ਉੱਠਣਾ।
ਹੂੰ, ਇੱਕ ਰੇਹ ਪੈ ਜਾਣਾ ਹਨਾ।
ਧੁੰਦ ਦੇਖੋ ਬਾਈ, ਆਹ ਗੰਨਾ ਨਾਲੇ ਆਹ ਗੰਨਾ ਤੁਹਾਨੂੰ ਦਿਖਦਾ ਨਹੀਂ ਹੋਣਾ, ਮੈਂ ਜ਼ੂਮ ਕਰਦਾ ਤਾਂ ਫਿਰ ਤਾਂ ਜਮਾਂ ਹੀ ਨਹੀਂ ਦਿਖਦਾ। ਆਹ ਹੈ ਬਾਈ, ਘੱਟੋ ਬਸ ਪੰਜਾਹ ਫੁੱਟ ਦੂਰ ਹੈ ਬਸ, ਕੁਛ ਵੀ ਨਹੀਂ ਹੈਗਾ। ਧੁੰਦੇ ਧੁੰਦ ਪਈ ਆ। ਟਾਈਮ ਕਿੰਨਾ ਹੋ ਗਿਆ ਚਿੰਨੇ? ਦਸ ਵੱਜ ਗਏ,
ਦਸ ਵੱਜ ਗਏ ਹੋਣੇ।
ਦਸ ਵੱਜ ਗਏ।
ਬਾਈ ਮੈਂ ਤਾਂ ਟੀਕਾ ਲਗਾ ਕੇ ਆਉਣਾ ਕੁੱਤੇ ਵਾਲਾ।
ਇਹ ਬਾ ਕੁੱਤੇ ਦੇ ਵੱਢਿਆ ਹੋਇਆ ਬਾਈ, ਕੁੱਤੇ ਦਾ ਵੱਢਿਆ ਮੇਰੇ ਨਾਲ।
ਹੋਰ
ਮੈਂ ਪਰ ਤੈਨੂੰ ਕਹਿ ਨਹੀਂ ਸਕਦਾ ਚਿੰਨੇ, ਫੇਰ ਮੈਂ ਕਹਿ ਦਿੰਦਾ ਮੈਂ ਵੀ ਲਵਾਏ ਆ।
ਫੇਰ
ਚਿੰਨੇ ਆਪਾਂ ਹੁਣ ਮੇਰੀ ਗੱਲ ਸੁਣ, ਅੱਜ ਜਿਹੜਾ ਕੰਮ ਕਰਨਾ ਕਰ ਲੈ, ਨਿਬੇੜ ਲੈ।
ਹਾਂ,
ਕੱਲ੍ਹ ਨੂੰ ਸਵੇਰੇ ਸੱਜਰੇ ਇਹ ਭਰ ਕੇ ਇਹਨਾਂ ਨੂੰ ਉਧਰ ਕਣਕ ਬੀਜ ਦੇਣੀ, ਵੱਟ ਪਾ ਕੇ ਇਹਨਾਂ 'ਚ ਬਰਸੀਨ ਬੀਜੀ ਹੈ, ਬਾਕੀ ਦੇ 'ਚ ਹਾੜੂ ਬੀਜ ਹੜ।
ਮੈਂ ਮੱਕੀ ਵੱਢਣੀ ਆ ਚਾਰ ਕੋਲ ਅੰਦਰ ਪਏ ਆ ਬੂਟੇ ਥੋੜੇ ਛਾਂਗਣੇ ਨੂੰ ਵਿਹਲਾ ਕਰਕੇ, ਫਿਰ ਰੌਣੀ ਕਰਕੇ ਤੇਰੇ ਨਾਲ ਆਹ ਕਣਕ ਬਜਾ ਕੇ ਆਹ ਪੈਲ ਕਰਾ ਕੇ ਫਿਰ ਮੈਂ ਰੌਣੀ ਕਰਕੇ ਆਪਣੇ ਫੇਰ ਬੀਜੂ।
ਬਾ ਕਰ ਲੈ ਅੱਜ ਕੰਮ ਜਿਹੜਾ ਕਰਨਾ, ਬਾ ਕਰ ਲੈ ਜਿਹੜਾ ਕੰਮ ਆ। ਬਾਲਣ ਚੱਕਣਾ ਚੱਕ ਲੈ। ਹੂੰ ਕਦ ਬਈ ਕਦ?
ਕੱਲ੍ਹ ਨੂੰ ਤੇਰੇ ਰੌਲਾ ਪਾਹੀ ਬੀਜਣੀ ਆ।
ਬਾ ਤੂੰ ਆਪਣਾ ਕਰ ਲੈ ਛੇਤੀ ਇਹਨੂੰ, ਫਿਰ ਬੂਟੇ ਉਹ ਤਾਂ ਖਾਲੀ ਕਰ। ਬਾ ਬਾ ਭਈਆ ਤਾਂ ਕਰ ਲਈਏ, ਇਹਨੂੰ ਤਾਂ ਬਾਲਣ ਤਾਂ ਚੱਕ ਲੈ।
ਅੱਜ ਥੋੜੀ ਰੌਣੀ ਹੋ ਜਾਣਾ ਮੇਰਾ ਐ ਤਾਂ ਤਾਂ ਕਰ ਲਾ ਤੂੰ। ਨਹੀਂ ਫਿਰ ਮੈਂ ਤੇਰੇ ਨਾਲ ਕਣਕ ਬਜਾ ਕੇ ਉਹ ਤੇ ਫਿਰ ਆਪਣੇ ਵਾਲਾ ਪਾਣੀ ਲਾ ਦੂੰਗਾ ਤੇ ਦੂਸਰੇ ਬਜਾ ਦੂੰਗਾ।
ਹਾਂ ਫੇਰ ਕਰਨੀ ਛੁੱਟੀ, ਫੇਰ ਕਰਨੀ ਕਦੇ ਤੇ ਫੇਰ ਬੀਜ ਦੂੰਗਾ ਕਿਸੇ ਦਿਨ,
ਫਿਰ ਆਪਣੇ ਮੰਡ ਮੁੰਡ ਲੱਗ ਜਾਣਾ ਪਾਣੀ ਲਾਉਣ,
ਫੇਰ ਬੀਜ ਲਈ ਕਿਸੇ ਦਿਨ ਆ ਕੇ।
ਫਿਰ ਮੰਡ ਵੀ ਲੰਘ ਜਾਣਾ, ਉੱਥੇ ਹੀ ਰਹਿਣਾ ਫਿਰ ਪਾਣੀ ਪੂਣੀ ਨੂੰ।
ਲਾਈਟ ਤਾਂ ਬਹੁਤ ਆਉਂਦੀ ਹੈ ਜਿੰਨੇ।
ਉਹ ਲਾਈਟ ਤਾਂ ਆਉਂਦੀ ਆ ਰਾਤ ਨੂੰ, ਥੋੜ੍ਹੇ ਕਿਹੜੇ ਟੱਕਰਾਂ ਮਾਰੇ ਕਰੂੰਗਾ।
ਲੋ ਬਾਈ ਧੁੱਪ ਚੜ ਗਈ ਤੇ ਇੱਧਰ ਮੰਡ ਚ ਆਇਆ ਤਾਂ ਹਵਾ ਚੱਲਦੀ ਹੈ ਵੈਸੇ, ਮੰਡ ਚ ਗੇੜਾ ਮਾਰਨ ਆਇਆ ਤਾਂ ਇੱਧਰ। ਤੇ ਵੈਸੇ ਕਿਤੇ ਕਿਤੇ ਥੋੜ੍ਹੀ ਜਿੱਥੇ ਜ਼ਿਆਦਾ ਸੁੱਕ ਹੈ ਬਾਈ, ਹਾਲੇ ਇੱਥੇ ਮਤਲਬ ਕਿ ਨਿਕਲ ਰਹੀ ਆ ਕੋਈ ਕੋਈ ਦਾਣਾ, ਪਰ ਫਿਰ ਵੀ ਚਲੋ ਠੀਕ ਹੈ। ਜਿਵੇਂ ਹੁਣ ਰੌਣੀ ਕਰੀ ਹੋਈ ਹੈ ਜਿਨ੍ਹਾਂ ਨੇ, ਜੇ ਆਪਾਂ ਰੌਣੀ ਕਰ ਦਿੰਦੇ ਤਾਂ ਬੱਤ ਨਹੀਂ ਛੇਤੀ ਛੇਤੀ ਆਉਂਦੇ ਹੈਗੇ। ਵੈਸੇ ਉਹ ਕਣਕ ਸਾਰੇ ਠੀਕ ਆ, ਪਿੱਛੇ ਦੇਖੋ ਵਧੀਆ ਜੰਮੀ ਵੀ, ਕਿਤੇ ਕਿਤੇ ਨਹੀਂ ਹੈਗੀ। ਉਹ ਪਾਣੀ ਲਾਏ ਤੇ ਆਪੇ ਭਰ ਜਾਣਾ, ਮੈਨੂੰ ਪਤਾ ਵੀ ਇਹ ਨਿਕਲ ਜਾਂਦੀ ਹੈ, ਕਿਉਂ ਮੇਰੇ ਨਾਲ ਪਿਛਲੀ ਵਾਰ ਹੋਇਆ ਜਦੋਂ ਉੱਥੇ ਖਰਾਬ ਹੋਈ ਤੀ, ਮੀਂਹ ਪੈ ਗਿਆ ਤਾਂ ਹੌਲੀ ਹੌਲੀ ਨਿਕਲੀ ਵੀ। ਫਿਰ ਵੀ ਬਾਈ ਪੂਰਾ ਬੁੱਝਾ ਉਨਾ ਹੀ, ਮਤਲਬ ਕਿ ਕਣਕ ਨੇ ਬੁੱਝਾ ਕਰ ਲਿਆ ਤਾ ਤੇ ਨਾਲੇ ਬੱਲ ਬਹੁਤ ਤਕੜੀ ਹੋ ਗਈ ਸੀ, ਝਾੜ ਨੂੰ ਕੋਈ ਬਹੁਤਾ ਫਰਕ ਨਹੀਂ ਪਿਆ। ਤਾਂ ਇਹ ਦੋ ਕਿਆਰਿਆਂ 'ਚ ਥੋੜ੍ਹਾ ਮੈਨੂੰ ਸ਼ੱਕ ਹੈਗਾ, ਇਹਨਾਂ 'ਚ ਹੈਗੀ ਹੈ ਕਿਤੇ ਕਿਤੇ ਤੱਗੀਆਂ, ਉਹ ਤੁਹਾਨੂੰ ਦਿਖਾ ਦਿੰਦਾ। ਬਾਕੀ ਕਣਕ ਵਧੀਆ ਜੰਮੀ ਆ।
ਆਹ ਦੇਖੋ, ਵੈਸੇ ਜੇ ਐਂ ਲੰਬੀ ਨਿਗਾਹ ਮਾਰੀਏ ਤਾਂ ਦਿਖਦੀ ਵੀ ਹੈਗੀ ਆ, ਵਿੱਚੋਂ ਨਿਕਲ ਜਾਂਦਾ ਹਾਲੇ ਵੀ। ਐਂ ਵੀ ਜਿਹੜਾ ਜ਼ਿਆਦਾ ਸੁੱਕ ਜਾ ਥੋੜ੍ਹਾ ਟਾਈਮ ਲੈ ਕੇ ਨਿਕਲੂਗਾ। ਬਾਕੀ ਆਪਾਂ ਤਿੰਨ ਤਰੀਕ ਨੂੰ ਬੀਜੀ ਤੀ ਇਹ, ਛੇ ਨੂੰ ਨਾ ਦੋ ਨੂੰ ਤੇ ਛੇ ਨੂੰ ਸਪਰੇਅ ਹੋਈ ਹੈ। ਉਸ ਹਿਸਾਬ ਨਾਲ ਆਪਾਂ ਛੱਬੀ ਛੱਬੀ ਨੂੰ ਇਹਨੂੰ ਪਾਣੀ ਲਾ ਦੇਣਾ। ਤੇ ਨਾਲੇ ਤਾਂ ਕਿਉਂ ਸੁੱਕੇ ਖੇਤ ਤੇ ਇਹ ਆਹ ਜਿਵੇਂ ਆਪ ਹੀ ਉਰੇ ਤੱਗੀ ਜੀ ਰਹਿੰਦੀ ਆ, ਪਰ ਨਿਕਲਦਾ ਦਾਣੇ ਨਿਕਲ ਜਾਣੇ ਇਹ ਮੈਨੂੰ ਪਤਾ ਵੀ ਇਹਦਾ ਕੋਈ ਇੰਨਾ ਉਹ ਨਹੀਂ ਹੈਗਾ। ਖੇਤ ਆਪੇ ਭਰ ਜਾਣਾ। ਹੁਣ ਦੇਖੋ ਕਿਵੇਂ ਆ, ਤੇ ਉਹਦੇ ਬਾਅਦ ਵੀ ਦੇਖਿਓ ਉਹ ਪਰਾਂ ਬਹੁਤ ਵਧੀਆ ਖੇਤ ਜੰਮਿਆ। ਬਸ ਐ ਸੁਪਰ ਸੀਡਰ ਨੂੰ ਥੋੜ੍ਹੀ ਜਿਹੀ ਗਿੱਲ ਨਾ ਥੋੜ੍ਹੀ ਜ਼ਿਆਦਾ ਚਾਹੀਦੀ, ਇਹਦੇ ਨਾਲ ਅਸੀਂ ਥੋੜ੍ਹੇ ਜ਼ਿਆਦਾ ਸੁਕਾ ਲਏ ਤੇ ਇਹ, ਪਰ ਫਿਰ ਵੀ ਠੀਕ ਆ, ਵਧੀਆ ਜੰਮੀ ਆ, ਇੱਧਰ ਠੀਕ ਜੰਮੀ ਆ। ਬਾਕੀ ਕਿਤੇ ਕਿਤੇ ਤੱਗੀ ਆ, ਇਹ 'ਚ ਦੋ ਕਿਆਰਾਂ 'ਚ ਆਹ ਖੇਤ ਬਹੁਤ ਵਧੀਆ ਜੰਮਿਆ। ਇਹ ਦੇਖੋ ਸਾਰੇ ਵਧੀਆ ਐ। ਬਾਕੀ ਚਲੋ ਇੰਨਾ ਕੁ ਤਾਂ ਭਰ ਜਾਣਾ, ਰੋਣੀ ਦੇ ਚੱਕਰਾਂ ਪੈ ਜਾਂਦਾ, ਔਖਾ ਹੋ ਜਾਂਦਾ। ਜਿਵੇਂ ਉਹ ਉਹ ਦੇਖੋ ਉਹਨਾਂ ਦਾ ਗਿੱਲਾ ਹੋਇਆ ਵਾ ਇੰਨਾ, ਹੁਣ ਉਹ ਦੁਬਾਰ ਤੋਂ ਪਹਿਲਾਂ ਇੱਧਰ ਜੰਮਿਆ ਹੀ, ਉਹ ਬਾਈ ਟਰੈਕਟਰ ਲੈ ਕੇ ਡਰਿੱਲ ਲੈ ਕੇ ਹੁਣ ਦੁਬਾਰ ਤੇ ਉਹਨੂੰ ਡਰਿੱਲ ਕਰਨ ਆਇਆ ਸਾਈਡਾਂ ਪਰ, ਇਹ ਚੱਕਰ ਪੈਂਦਾ। ਕਣਕ ਬਾਈ ਵਧੀਆ ਹੋ ਗਈ, ਜੰਮੀ ਐਨ ਵਧੀਆ। ਹਰਸ਼ਵੀਰ ਮੈਨੂੰ ਕਹਿੰਦਾ ਕਹਿੰਦਾ ਡੂੰਘੀ ਪਾ ਰਹੇ ਹਾਂ ਮਲਕੀਤ ਬਾਈ, ਸੱਚੋਂ ਮਲਕੀਤ ਬਾਈ ਕਹਿੰਦਾ ਕਹਿੰਦਾ ਡੂੰਘੀ ਪਾ ਰਹੇ ਹਾਂ। ਇਹ ਡਾਕਰ ਜ਼ਮੀਨ ਆ ਬਾਈ, ਦੇਖੋ ਡਲੀ ਜਿਹੀ ਨਹੀਂ ਜਾਂਦੀ, ਇਹਦੇ ਡੂੰਘੀ 'ਚ ਫਾਇਦਾ, ਦਾਣੇ ਨੂੰ ਹਵਾ ਨਾ ਲੱਗੇ। ਨਿਕਲ ਜੂ ਦੋ ਦਿਨ ਲੇਟ ਨਿਕਲ ਜੂ, ਤਿੰਨ ਦਿਨ ਲੇਟ ਨਿਕਲ ਜੂਗੀ ਜੇ ਥੋੜ੍ਹੀ ਡੂੰਘੀ ਵੀ ਪੈ ਗਈ, ਪਰ ਜੰਮਿਆ ਹੁੰਦੀ ਹੈ। ਨਹੀਂ ਤੇ ਇਹ ਵੀ ਇੱਕ ਨਹੀਂ ਸੁੱਕ ਲੈਣੀ ਤੀ, ਜਿਵੇਂ ਮੈਨੂੰ ਵੀ ਦੁਬਾਰਾ ਤੇ ਬੀਜਣੀ ਪੈਣੀ ਤੀ। ਇਹ ਉਹਨਾਂ ਨੇ ਸਪਰੇਅ ਕਰਿਆ, ਇੱਧਰ ਮੋਟਰ ਚਲਾਤੀ, ਥੋੜ੍ਹਾ ਜਿਹਾ ਪਾਣੀ ਇਹ ਫਿਰ ਘੁੱਟ ਲੈਂਦੀ ਹੈ, ਡਾਕਰ ਜ਼ਮੀਨ ਹੈ, ਪਰ ਨਿਕਲੂਗੀ ਇਹ ਹੌਲੀ ਹੌਲੀ। ਹੁਣ ਆਹ ਲੀਹ ਨੇ ਤੰਗ ਕਰ ਲੈਣਾ, ਹੁਣ ਆਹ ਲੀਹ ਬਹੁਤ ਹੋਊਗੀ, ਹੁਣ ਇਹ ਇਹ ਟੂ ਫੋਰਟੀ ਕਰਨੀ ਪੈਣੀ ਹੈ। ਬਾਕੀ ਗੁੱਲੀ ਡੰਡਾ ਬਾਈ ਹਲੇ ਬਾਅਦ ਚ ਪਤਾ ਲੱਗੂਗਾ, ਰਿਜ਼ਲਟ ਦੇਖਣਾ ਇਹਦਾ, ਪਹਿਲੀ ਵਾਰ ਕਰ ਗਿਆ ਇਹ ਅਬਕੀਰਾ। ਲਓ ਵੀ ਉੱਧਰ ਵੀ ਜਾ ਕੇ ਦੇਖੀਏ। ਉੱਧਰ ਮੈਨੂੰ ਦੋ ਕਿਆਰਾਂ ਦਾ ਥੋੜ੍ਹਾ ਜ਼ਿਆਦਾ ਸ਼ੱਕ ਪੈਂਦੀ ਹੈ, ਜੱਗੇ ਦੇ ਨਾਲ ਦੇ ਦੋ ਕਿਆਰੇ ਤੇ, ਇੱਕ ਤਾਂ ਥੋੜ੍ਹੇ ਜਿਹੇ ਸੁੱਕੇ ਜ਼ਿਆਦਾ ਤੇ ਅਤੇ ਦੂਜਾ ਉਹਨਾਂ 'ਚ ਪਰਾਲੀ ਬਹੁਤ ਤੀ, ਉਹ ਥੋੜ੍ਹਾ ਉੱਚਾ ਰੱਖ ਕੇ ਵੱਢ ਹੋਇਆ ਵਾ ਤਾ, ਮਤਲਬ ਕਿ ਉੱਪਰ ਉੱਪਰ ਤੇ ਫੂਸ ਜਿਹਾ ਚੱਕ ਲਿਆ ਤਾ ਅਤੇ ਨੀਚੇ ਵਾਲੀ ਪਰਾਲੀ ਉੱਕਣੀ ਪਈ ਤੀ, ਉਹ ਜਿਹੜਾ ਮੈਂ ਝੁੰਡੇ ਖੜ੍ਹੇ ਤੇ। ਜਿਹੜੀ ਪਰਾਲੀ ਆ ਬਾਈ ਇਹ ਵੀ ਗਿੱਲ ਬਹੁਤ ਖਿੱਚਦੀ ਆ, ਅਤੇ ਉਹਦਾ ਥੋੜ੍ਹਾ ਚੱਕਰ ਆ। ਹੁਣ ਉੱਥੇ ਜਾ ਕੇ ਦੇਖਦਾ ਪਰਲੇ ਪਾਸੇ, ਜਵੀ ਵੱਲ ਵੀ ਨਹੀਂ, ਜਿਹੜੇ ਜਵੀ ਨੂੰ ਛਿੱਟਾ ਤੇ ਉੱਧਰ ਵੀ ਨਹੀਂ ਹਾਲੇ ਗੇੜਾ ਵੱਜਿਆ। ਦੇਖਦੇ ਹਾਂ ਵੀ ਅੱਜ ਮਾੜਾ ਜਿਹਾ ਹੁਣ ਥੋੜ੍ਹਾ ਜਿਹਾ ਫਰੀ ਜਿਹਾ ਹੋਇਆ ਅਤੇ ਹੁਣ ਇੱਧਰ ਗੇੜਾ ਸ਼ੇੜਾ ਅੱਜ ਵੱਜਿਆ। ਉਹ ਤੋਂ ਬਾਅਦ ਇੱਕ ਦਿਨ ਪਹਿਲਾਂ ਆਇਆ ਤਾਂ ਜਿੱਦਣ ਜਗਦੀਪ ਦੀ ਨਾ ਹਰਸ਼ਵੀਰ ਦੀ ਕਣਕ ਦੇਖਣ ਆਏ ਤੇ ਅਤੇ ਉਹ ਤੋਂ ਬਾਅਦ ਅੱਜ ਆਇਆ ਅਤੇ ਪਰਾਂ ਮਾਰਦਾ ਗੇੜਾ, ਫਿਰ ਜਵੀ ਕਣੀ ਵੀ ਗੇੜਾ ਮਾਰ ਕੇ ਆਉਂਦਾ, ਜਿਹੜੀ ਬੂਟਿਆਂ 'ਚ ਬੀਜੀ ਵੀ ਜੰਮਣ ਲੱਗੀ ਆ ਨਹੀਂ। ਸਰ੍ਹੋਂ ਦਾ ਛਿੱਟਾ ਵੀ ਦਿੱਤਾ ਤਾ, ਉਹ ਵੀ ਦੇਖਦਾ, ਪਰਾਲੀ ਦੇ ਟਰਾਲੇ ਘਰੇ ਫ ਭਰੇ ਖੜ੍ਹੇ ਹਾਲੇ, ਉਹ ਕਹਿੰਦਾ ਤਾਂ ਬੰਦਾ ਵੀ ਛੱਡ ਕੇ, ਉਹ ਵੀ ਛੱਡ ਕੇ ਆਉਣੇ ਆ। ਚਲੋ ਪਹਿਲਾਂ ਉੱਧਰ ਜਾ ਕੇ ਦੇਖਦਾ ਦੂਏ ਪਾਸੇ।
ਲੋ ਬਈ ਦੂਜੇ ਪਾਸੇ ਆ ਗਿਆ ਤੇ ਇਨ ਕਿਆਰਿਆਂ ਦਾ ਮੈਨੂੰ ਥੋੜਾ ਸ਼ੱਕ ਹੈਗਾ ਤਾਂ ਪ੍ਰੀਚ ਵੀ ਹੋਣਾ ਵੀ ਤੱਗਿਆਂ ਜਿਹਾ ਰਹਿ ਗਈਆਂ, ਨਿਕਲ ਰਹੀ ਹੈ, ਕੁਛ ਹੈ ਵੀ ਹੈ ਰਹੀ ਹੋਈ। ਚਲੋ ਇੰਨਾ ਕੁ ਤਾਂ ਕੋਈ ਗੱਲ ਨਹੀਂ ਆ। ਦੋ ਕਿਆਰੇ ਥੋੜੇ ਜ਼ਿਆਦਾ ਸੁੱਕ ਵਿੱਚ ਤੇ ਬਾਕੀ ਉਧਰ ਸਾਰੇ ਹਰਿਆਈ ਮਾਰ ਰਹੇ ਆ। ਤੁਹਾਨੂੰ ਬੈਕ ਕਮਰੇ ਕਰਕੇ ਵੀ ਦਿਖਾ ਦਿੰਦਾ। ਇੱਧਰ ਜੱਗੇ ਨੇ ਪਹਿਲਾਂ ਰੌਣੀ ਕਰ ਲਈ ਤੀ ਆਪਣੇ ਤੇ ਹੋਰ ਵੀ ਦਸ ਦਿਨ ਪਹਿਲਾਂ ਇਹਨੇ ਫਿਰ ਰੌਣੀ ਕਰੀ ਹੋਈ ਤੇ ਬਾਈ ਪਤਾ ਹੀ ਹੈ ਫਿਰ ਇੱਕ ਨੰਬਰ ਵਧੀਆ ਜੰਮੀ ਹੋਈ ਹੈ। ਬਾਕੀ ਕੁਛ ਪਰ ਐਂ ਵੀ ਜੇ ਗਿੱਲੇ ਛੇੜ ਲਏ ਫਿਰ ਆਹ ਹਾਲ ਵੀ ਹੋ ਜਾਂਦਾ ਵੀ ਮੇਰੇ ਮਗਰ ਆ ਹੋਇਆ ਹੋਇਆ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾ ਦਿੰਦਾ, ਫਿਰ ਇੱਕਣਾ ਵੀ ਹੋ ਜਾਂਦਾ। ਉੱਧਰ ਜੰਮੇ ਹੀ ਇੱਧਰ ਲੱਗ ਲੱਗ ਹਲੇ ਬਹੁਤੇ ਗਿੱਲੇ 'ਚ ਨਿਕਲ ਨਹੀਂ ਰਹੀ ਹੈਗੀ ਤੇ ਉਹ ਵੀ ਦਿਖਾ ਦਿੰਦਾ ਤੁਹਾਨੂੰ ਮੈਂ। ਚਲੋ ਠੀਕ ਹੈ ਬਾਈ, ਇੰਨਾ ਕੁ ਤਾਂ ਐਂ ਆ ਵੀ ਪਾਣੀ ਨਾਲ ਨਿਕਲ ਆਊਗੀ, ਕੋਈ ਚੱਕਰ ਨਹੀਂ ਹੈਗੇ, ਖੇਤ ਭਰਿਆ ਆਉਣਾ। ਹੁਣ ਥੋੜ੍ਹਾ ਜਿਹਾ ਮੈਨੂੰ ਪਿਛਲੇ ਸਾਲ ਨਾਲੋਂ ਉਹ ਹੋ ਗਿਆ, ਕਿਉਂ ਮੈਂ ਦੇਖਿਆ ਮੇਰੇ ਨਾਲ ਹੋਇਆ, ਤੁਸੀਂ ਵੀ ਦੇਖਿਆ ਵੀਡੀਓ 'ਚ ਵੀ ਜਿਹੜੀ ਮੀਂਹ ਪੈ ਗਿਆ ਤਾਂ ਜਦੇ ਫਿਰ ਜੰਮੀ ਨਹੀਂ ਦੀ, ਫਿਰ ਛਿੱਦਮ ਛਿੱਦੀ ਦੀ, ਪਰ ਝਾੜ ਉਹਨੇ ਪੂਰਾ ਦੇ ਦਿੱਤਾ ਤਾ। ਆਹ ਦੇਖੋ ਲਾਈਨਾਂ ਸਾਰੀਆਂ ਦਿਖਦੀਆਂ, ਕਿਤੇ ਕਿਤੇ ਉਹ ਦਬੀ ਹੋਈ ਆ, ਪਾਣੀ ਨੇ ਬਾਹਰ ਕੱਢ ਦੇਣੀ। ਹਾਲੇ ਹੋਰ ਦੋ ਚਾਰ ਦਿਨ ਤੱਕ ਐ ਨਿਕਲਣੀ। ਆਹ ਹੈਗੀ ਆ ਵੀ ਮਤਲਬ ਕਿ ਉਹ ਹੈ, ਇਹ ਪਾਣੀ ਪੂਣੀ ਚੜੇ ਤੋਂ ਹੀ ਨਿਕਲੂਗੀ। ਵਧੀਆ ਸੁੱਕੇ 'ਚ ਗੁੱਲੀ ਡੰਡਾ ਵਗੈਰਾ ਬਹੁਤ ਘੱਟ ਹੁੰਦਾ ਤੇ ਉੱਧਰ ਸਾਰੇ ਕਿਆਰੇ ਹਰਿਆਈ ਮਾਰਦੇ। ਦੇਖੋ ਗੰਨੇ ਤੇ ਮੋੜ ਤੇ ਲੈ ਕੇ ਉੱਪਰ ਲਿਆ ਸਾਰੇ ਕਿਆਰੇ, ਉਹ ਪਰਲਾ ਕਿਆਰਾ ਉਹ ਦੇਖੋ, ਉਹ ਵੀ ਮਤਲਬ ਕਿ ਜਿੰਨੀ ਕੁ ਉਹਨਾਂ 'ਚ ਗਿੱਲ, ਇਹ ਬਸ ਜ਼ਿਆਦਾ ਪਰਾਲੀ ਹੋਣ ਕਰਕੇ, ਨਹੀਂ ਤੇ ਇਹਨਾਂ ਵੀ ਵਧੀਆ ਹੋਣਾ ਤਾਂ ਇਹ 'ਚ ਪਰਾਲੀ ਬਹੁਤ ਵੀ ਪਰਾਲੀ ਗਿੱਲ ਬਹੁਤ ਖਿੱਚਦੀ ਆ ਫਿਰ। ਬਾਕੀ ਜੱਗੇ ਦੀ ਕਣਕ ਇੱਕ ਨੰਬਰ ਹੋਈ ਵੀ ਹੈ। ਇਹਨੇ ਵਾਹ ਭਈਆ ਸੁਹਾਗਾ ਇਹਨੇ ਵਾਧੂ ਉਹ ਕਰੇ ਬਈ, ਤਾਂ ਵੀ ਹੋ ਜਾਂਦਾ ਗਿੱਲੇ ਖੇਤ ਤੇ ਤਵੇ ਨਾਲ ਵਾਹ ਕੇ ਸੁਹਾਗਾ ਮਾਰ ਕੇ ਕੁੱਟ ਕੇ ਖੇਤ ਬੀਜੇ। ਮਤਲਬ ਕਿ ਜੇ ਸੁਪਰ ਸੀਡਰ ਨਾਲ ਬੀਜਣਾ ਥੋੜ੍ਹੀ ਗਿੱਲ, ਜਿਵੇਂ ਉਹ ਉੱਪਰ ਮੇਰੇ ਖੇਤ ਦੇਖੋ, ਤੁਹਾਨੂੰ ਪਰਾਂ ਨੇੜੇ ਤੇ ਵੀ ਦਿਖਾ ਦੂੰਗਾ, ਪੂਰੀ ਹਰਿਆਈ ਮਾਰਦੀ ਆ ਉਹਨਾਂ 'ਚ ਮੋੜ ਤੇ ਪਰਾਂ ਪਰਾਂ ਤਾਂ ਸਾਰੇ ਖੇਤ ਇੱਕ ਜੇ ਬਈ ਖੇਤ ਪਏ ਆ। ਨਹੀਂ ਆ ਦੇਖੋ ਰੌਣੀ ਕਰੇ ਤੇ ਆਹ ਦੇਖੋ ਹੁਣ ਆਹ ਡਲੀਆਂ ਜੀ ਪਈ ਵੀ ਆ, ਇਹਨਾਂ 'ਚ ਵੀ ਹਵਾ ਪੈਣੇ ਦਾ ਡਰ ਰਹਿੰਦਾ ਬਾਈ, ਪਰ ਚਲੋ ਐਂ ਵੀ ਰੌਣੀ ਕਰੇ ਹੋਏ ਆ, ਇਹ ਕਣਕ ਨਿਕਲਿਆ ਹੋਣੀ। ਆਹ ਰੌਣੀ ਕਰਕੇ ਬੀਜੀ। ਹੁਣ ਇੱਧਰ ਥੋੜੇ ਬੱਤ ਜੀ ਤੇ ਠੀਕ ਤਾਂ ਜ਼ਿਆਦਾ ਗਿੱਲੇ 'ਚ ਹੱਲੇ ਵੀ ਰੁਕੀ ਹੋਈ ਆ, ਦਬੀ ਹੋਈ ਆ ਕਣਕ। ਡਾਕਰ ਖੇਤਾਂ 'ਚ ਆਹ ਚੱਕਰ ਪੈ ਜਾਂਦਾ। ਪਿੰਦਰ ਦੀ ਕਣਕ ਵੀ ਇੱਕ ਨੰਬਰ ਹੋਈ ਬਾਈ। ਉਹ ਥੋੜੇ ਇਨ ਖੇਤਾਂ ਨਾਲੋਂ ਉਹ ਖੇਤ ਦਾ ਥੋੜਾ ਫਰਕ ਹੈ, ਰੇਸ ਲਿਆ ਉੱਚਾ ਖੇਤ ਹੈ, ਰੌਣੀ ਕਰਕੇ ਬੀਜੀ ਹੋਈ ਤੇ ਵਧੀਆ ਜੰਮੀ ਹੋਈ ਕਣਕ ਹੈ, ਹਰਿਆਈ ਮਾਰਦੀ ਹੋਈ। ਤਕਰੀਬਨ ਬਸ ਪੰਜ ਸੱਤ ਪਰਸੈਂਟ ਕੰਮ ਰਹਿ ਗਿਆ, ਬਾਕੀ ਬੀਜੇ ਹੋ ਗਏ ਦਸ ਕੁ ਪਰਸੈਂਟ ਏਰੀਏ 'ਚ ਸਾਡੇ। ਆਹ ਕਹਿ ਰਿਹਾ ਤਾਂ ਬਾਕੀ ਸਾਰਿਆਂ 'ਚ ਵਧੀਆ ਬਾਈ, ਐਨ ਵਧੀਆ ਜੰਮੀ ਹੋਈ ਹੈ ਇੱਧਰ ਕਣਕ। ਉਹੀ ਦੋ ਕਿਆਰਿਆਂ ਦਾ ਚੱਕਰ ਦਾ, ਚਲੋ ਚੱਲ ਜਾਂਦਾ, ਇੰਨੇ ਦਾ ਕੋਈ ਫਰਕ ਨਹੀਂ ਪੈਂਦਾ, ਰਲੇ ਆਉਣੀ। ਜੱਗੇ ਦਾ ਗੰਨਾ ਵੀ ਗਿਰ ਗਿਆ ਇਹ ਸਾਰਾ।
ਹੁਣ ਗੰਨੇ ਸ਼ੁਰੂ ਹੋ ਜਾਣੇ ਬਾਈ, ਮਿੱਲ ਦਾ ਕੰਮ। ਇੱਥੇ ਆ ਗਿਆ ਖੂਹ ਪਰ ਤੇ ਹਰਸ਼ਵੀਰ ਮੇਰੇ ਨਾਲ ਹੈ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਹਰਸ਼ਵੀਰ, ਤੈਨੂੰ ਲੈ ਕੇ ਜਾਣਾ ਦਾ ਮੰਡ, ਮੈਂ ਉੱਥੇ ਗੇੜਾ ਮਾਰ ਕੇ ਆਇਆ।
ਮੈਂ ਯਾਰ ਅੱਜ ਬਾਪੂ ਗਿਆ ਹੋਇਆ ਕਿਤੇ ਬਾਹਰ ਕਰਦੇ, ਮੈਂ ਕਿਹਾ ਨਹੀਂ ਤਾਂ ਉਹਦਾ ਸਾਹਿਬ ਜੋ ਲੈ ਗਿਆ ਮੈਨੂੰ, ਮੋਟਰ ਵੱਲ ਨੂੰ ਗਿਆ ਹੋਇਆ ਤਾਂ ਮੈਂ ਕਹਿੰਦਾ ਸਪਰੇਅ ਕਰਨ ਜਾਣਾ ਲਿਆ, ਮੈਂ ਕਿਹਾ ਚੱਲ।
ਹਾਂ। ਅੱਛਾ ਠੀਕ ਹੈ, ਜੰਮਣ ਲੱਗ ਗਈ ਜਵੀ ਹੁਣੇ ਉਹ ਕਰੀ ਦੀ ਬਾਈ।
ਹਾਂ ਹਾਂ,
ਪੱਤੇ ਦੇਖ ਲੈ ਕਿੰਨੇ ਗਿਰੇ। ਚੱਲ ਇਹਦਾ ਕੋਈ ਵਿਗਾੜ ਨਹੀਂ, ਕੋਈ ਚੱਕਰ ਨਹੀਂ ਇਹਦਾ ਤਾਂ ਉੱਪਰ ਕਿਤੇ ਨਹੀਂ ਦੱਬਦਾ, ਕਿਤੇ ਨਹੀਂ ਨਿਕਲ ਆਉਣੀ ਹੈ ਨਾ।
ਪੱਤਾ ਤਾਂ ਬੂਟਿਆਂ 'ਚ ਗਿਰਦਾ ਹੀ ਆ ਬਾਈ। ਨਾ ਇਹਨਾਂ ਕਿਆ ਫਰਕ ਹੈ, ਜੰਮਿਆ ਹੀ ਹੁਣ ਕਰ ਦੱਬਣਾ ਇਹਨੇ।
ਹਾਂ,
ਹੁਣ ਤਾਂ ਜਿਹੜਾ ਕੰਮ ਹੋਣਾ ਤਾਂ ਹੋ ਲਿਆ।
ਬਾਕੀ ਬਾਈ ਉੱਧਰ ਸਰੋਂ ਦੇ ਕਹਿ ਰਹੇ, ਉਹ ਵੀ ਜੰਮਣ ਲੱਗ ਗਈ ਸਰੋਂ। ਆਹ ਗੰਨਾ ਮੇਰਾ ਥੋੜਾ ਮਾੜਾ ਹੈ, ਕੋਈ ਗੱਲ ਨਹੀਂ, ਮੈਂ ਚੱਲਣ ਦੋ। ਇਹ ਖੇਤ ਦੇ ਬੂਟੇ ਵੀ ਨਹੀਂ ਚੱਲਦੇ ਹੁੰਦੇ।
ਉਹ ਇੰਨੇ ਕੰਮ 'ਚ ਮਾੜੀ ਮੋਟੀ ਹੋ ਹੀ ਜਾਂਦਾ ਹੁੰਦਾ।
ਬਾਕੀ ਕਣਕ ਇੱਧਰ ਠੀਕ ਆ ਤੇ ਚਲੋ ਵਧੀਆ, ਬਹੁਤ ਵਧੀਆ ਬਣਿਆ ਖੇਤ ਹੈ ਨਾ। ਜੇ ਥੋੜੇ ਤੇ ਪਹਿਲਾਂ ਉਹ ਕਰ ਲੈਂਦਾ ਨਾ ਤਾਂ ਜ਼ਿਆਦਾ ਵਧੀਆ ਰਹਿਣਾ ਤਾਂ ਹਰਸ਼ੀਰ।
ਇਹ ਤਾਂ ਵਧੀਆ ਹੈ ਨਾ।
ਚਲੋ ਇੰਨੇ ਪੱਤੇ ਵੀ ਨਹੀਂ ਉੱਪਰ ਸੁੱਕ ਗਏ ਹੁਣ ਤਾਂ ਪੱਤੇ, ਉਹਨਾਂ ਫਰਕ ਹੈ।
ਉਹ ਹੁਣ ਨੀ ਕੁਝ ਵੀ ਹੋਣਾ ਹੈਗਾ, ਪਾਣੀ 'ਚ ਤੇ ਗਲ ਜਾਂਦੇ ਆ ਤਾਂ ਪਾਣੀ ਤੇ ਗਲ ਜਾਣੇ ਤਾਂ ਜਲ।
ਰੌਣੀ ਕਰੀ ਵੀ ਤੀ ਨਾ ਪਹਿਲਾਂ ਹੈ। ਹਾਂ ਹਾਂ, ਲੱਗੂ ਗਈ ਇਹਨੂੰ ਵੀ ਲੱਗਣੇ ਆ ਵਿੱਚੇ।
ਹੂੰ, ਆਹੋ ਰੇ ਬਣਨਾ ਹੋ ਜਾਂਦਾ।
ਹਾਂ, ਹੋਰ ਸੁਣਾ, ਜਿਹੜੀ ਤੈਂ ਅੱਜ ਬੀਜੀ ਦੀ ਨਿਕਲਣ ਲੱਗ ਗਈ?
ਬਸ ਠੀਕ ਆ। ਨਾ, ਹਲੇ ਚੋਰੀ ਹੋਈ ਆ।
ਹਾਂ, ਤੁਰੀ ਹੈ ਥੋੜੀ ਥੋੜੀ ਬਾਹਰ ਨਿਕਲ ਆਉਣੀ ਫਿਰ ਤਾਂ, ਹੁਣ ਤਾਂ ਨਿਕਲ।
ਹੂੰ, ਮੰਨ ਲਾ ਵੀ ਪਹਿਲਾਂ ਇੰਨੀ ਕੁ ਤੁਰਦੀ ਹੁੰਦੀ ਆ, ਫਿਰ ਉੱਪਰ ਹਰੀ ਜਿਹੀ ਹੋ ਜਾਂਦੀ ਆ, ਉਸ ਤਰ੍ਹਾਂ ਹੋ ਗਈ ਕਿ ਦੋ ਦਿਨ ਤੱਕ ਬਾਹਰ ਆ ਜਾਊਗੀ।
ਹਾਂ ਹਾਂ ਹਾਂ, ਬਸ ਫਿਰ ਤਾਂ ਆ ਜਾਊਗੀ। ਉਹ ਪਾਲੇ ਖੇਤ 'ਚ ਜ਼ਿਆਦਾ ਪੱਤੇ ਗਿਰੇ ਵੇ ਹਨਾ।
ਹੂੰ,
ਚੱਲ ਕੋਈ ਗੱਲ ਨਹੀਂ, ਨਿਕਲੇ ਜਾਣੇ ਬਾਈ, ਅੱਜ ਵੀ ਨਿਕਲਿਆ ਹੀ।
ਬੂਟੇ ਲੱਗਦੇ ਆ। ਹੁਣ ਪੱਤੇ ਝੜਨੇ ਹੀ ਆ ਬਾਈ ਬੂਟਿਆਂ ਦੇ,
ਪੱਤੇ ਝੜਨੇ ਆ, ਗੱਲ ਪੱਕੀ ਹੈ।
ਹੁਣ ਤਾਂ ਟਾਈਮ ਹੈ ਨਾ ਉਹਦਾ ਪੱਤੇ ਝੜਨੇ ਦਾ।
ਹੂੰ, ਕਣਕ ਦੇਖਦਾ ਵਧੀਆ ਜੰਮੀ ਹੈ?
ਕਣਕ ਠੀਕ ਹੈ ਨਾ, ਕਣਕ ਠੀਕ ਆ, ਆ ਵੀ ਕਣਕ ਵਧੀਆ।
ਕਣਕ ਵਧੀਆ ਬਾਈ। ਸੁਪਰ ਸੀਡਰ ਨੂੰ ਵੀ ਥੋੜੀ ਜਿਹੀ ਗਿੱਲ ਜ਼ਿਆਦਾ ਚਾਹੀਦੀ ਆ।
ਗਿੱਲ ਵੀ ਜ਼ਿਆਦਾ ਚਾਹੀਦੀ ਆ।
ਹੂੰ,
ਜਿਹੜਾ ਆਪਣੇ ਕੋਲ ਗੁਰੂ ਨਾਨਕ ਵਾਲਾ ਸੁਪਰ ਸੀਡਰ ਤਾਂ ਨਾ, ਉਹਦੀ ਬਿਜਾਈ ਦਾ ਫਰਕ ਹੈ ਤਾਂ।
ਹਾਂ, ਉਹ ਮੈਂ ਤੈਨੂੰ ਦੱਸਦਾ ਰਿਹਾ ਵੀ ਉਹਦਾ ਜਿਹੜਾ ਵਿਚਾਲੇ ਵਾਲਾ ਰੂਲਾ ਨਾ, ਉਹਦਾ ਰੂਲਾ ਛੇ ਇੰਚੀ ਰੂਲਾ ਦਾ ਉਹ ਉਹ ਰੂਲਾ ਬਾਈ ਉਹ ਦੱਬਦਾ ਬਹੁਤ ਆ ਹੇਠਾਂ, ਸਮਝ ਗਿਆ?
ਹੂੰ, ਉਹ ਤਾਂ ਹੀ ਬਾਈ ਫਰਕ ਆ, ਦਾਬ ਜ਼ਿਆਦਾ ਦਿੰਦਾ, ਉਹੀ ਚੀਜ਼ ਚਾਹੀਦੀ ਆ।
ਉਹ ਦੱਬਦਾ, ਪ੍ਰੈਸ ਕਰਦਾ ਤਾ ਇੱਕ ਤਰ੍ਹਾਂ ਦਾ, ਠੀਕ ਆ, ਪ੍ਰੈਸ ਕਰਕੇ
ਹੂੰ, ਨਾਲੇ ਤੇ ਪਿੱਛੇ ਵੀ ਤੁੱਕ ਕਿਹੜਾ ਦੂਈ ਦੀ ਚੈਨ ਵਾਲੀ ਤੀ, ਉਹ ਉਹ ਦੂਏ ਲੋਟ ਤਾਂ ਪਿੱਛੇ ਵਾਲਾ ਰੂਲਾ ਵੀ ਤਾਂ ਜਿਹੜਾ।
ਉਹੀ ਤਾਂ ਤਾਂ ਹੀ ਤਾਂ ਉਹ ਬਸ ਕਾਮਯਾਬ ਇਹ ਨਹੀਂ ਤਾਂ ਬਸ ਉਹ ਬਾਏ ਹੋਏ ਚ ਨਹੀਂ ਬੀਜਦਾ ਤਾ, ਬਸ ਉਹਦਾ ਇਹ ਚੱਕਰ ਦਾ।
ਵਾਹ ਹਾਂ ਯਾਰ, ਅਸਲੀ ਤਾਂ ਉਹੀ ਚੀਜ਼ ਆ ਫਿਰ ਜਿਹੜਾ ਤੱਪੜ ਚ ਬਾਏ ਹੋਏ ਚ ਗੂਲਾ ਲੱਗਦਾ ਤਾ ਉਹਦਾ।
ਉਹ ਤੱਪੜ ਤੇ ਬੀਜਦਾ ਤਾ। ਮੈਂ ਤਾਂ ਮੈਂ ਹੋਰ ਉਹਦੇ ਕਰਕੇ ਅਗਲਾ ਹਰੇਕ ਕਈ ਵਾਰ ਜੇ ਆਪਾਂ ਪਾੜ ਪਾ ਦਿੰਦੇ ਸੀ ਨਾ, ਫਿਰ ਔਖਾ ਹੋ ਜਾਂਦਾ, ਫਿਰ ਨਹੀਂ ਚੱਲਦਾ ਤਾ ਉਹ, ਫਿਰ ਮਿੱਟੀ ਇਕੱਠੀ ਕਰਦਾ ਤਾ।
ਹੂੰ, ਗੂ ਗੂਲਾ ਲੱਗਦਾ ਤਾ ਫਿਰ।
ਉਹ ਤੱਪੜ ਤੇ ਤਾਂ ਆਪੇ ਰੁੜ ਕੇ ਚੱਲਣ ਵਾਲਾ ਕੰਮ, ਉਹਨੂੰ ਦੂਆ ਲਾ ਲਾ, ਤੀਆ ਲਾ ਲਾ, ਪਹਿਲਾਂ ਤਾਂ ਉਸ ਹਿਸਾਬ ਨਾਲ ਉਹਨੇ ਰੁੱਲੇ ਨੇ ਉੱਕਣਾ ਹੋ ਜਾਣਾ।
ਹਾਂ,
ਉਹਦਾ ਇਹ ਚੱਕਰ ਦਾ ਉਹ ਇੱਕ ਨੰਬਰ ਚੀਜ਼ ਤੀ, ਅਰ ਵਜਨ ਵੀ ਬਹੁਤ ਆ ਹਰਸ਼ਵੀਰ ਉਹ ਚ।
ਉਹਦੀ ਜਮ ਉਹਦੀ ਮੈਂ ਦੇਖਿਆ ਏ। ਹਾਂ, ਉਹਦਾ ਵਜਨ ਵੀ ਜ਼ਿਆਦਾ ਦਾ ਬਾਈ।
ਉਹ ਸੱਤ ਫੁੱਟ ਆਈ ਗਿਆਰਾਂ ਕੁਇੰਟਲ ਦਾ ਤਾ ਉਹ
ਫੇਰ ਇਹ ਗਿਆਰਾਂ ਦਾ ਹੋਣਾ ਨਹੀਂ, ਅੱਠ ਫੁੱਟਾ ਵੀ
ਹੈ, ਠੀਕ ਹੈ। ਇਹਦਾ ਵਜਨ ਘੱਟ ਹੈ, ਫਿਰ ਉਹਦਾ ਰੁੱਲਾ ਇਹਨਾਂ ਨੇ ਘੱਟ ਪਾਇਆ ਪਾਇਆ, ਮੈਂ ਕਹਿੰਦਾ ਪੰਜ ਇੰਚੀ ਹੋਣਾ ਰੁੱਲਾ। ਇਹ ਰੁੱਲਾ ਉੱਚਾ ਰਹਿੰਦਾ, ਇਹ ਰੁੱਲਾ ਨਾ ਮਿੱਟੀ ਨੂੰ ਦੱਬਦਾ ਨਹੀਂ ਹੁੰਦਾ।
ਉਹੀ ਤਾਂ ਦਾਬ ਚਾਹੀਦੀ ਆ ਮਿੱਟੀ 'ਚ।
ਕਿਉਂ ਫਿਰ ਚੈਨ ਪਰ ਲੋਡ ਪੈਂਦਾ ਜੇ ਦੱਬ ਦਊਗਾ ਇਹ, ਚੈਨ ਨੂੰ ਵੀ ਰੋਕਦਾ ਨਾ, ਇਹਨਾਂ ਇਹਨਾਂ ਨੇ ਉੱਚਾ ਚੱਕਿਆ ਹੋਇਆ ਉਹ। ਤੂੰ ਮੈਨੂੰ ਉਦਣ ਕਹਿੰਦਾ ਤਾ ਨਾ ਵੀ ਤੂੰ ਨੀਵਾਂ ਕਰਿਆ ਹੋਇਆ, ਮੈਂ ਨੀਵਾਂ ਕਰਾਂ ਥੋੜਾ ਰੁੱਲਾ ਦੱਬ ਦੱਬੇ ਇਹਨੂੰ ਮਿੱਟੀ ਨੂੰ, ਕਣਕ ਇਹ ਸਾਰੀ ਲੋਟ ਆ ਗਈ।
ਆਹ ਤਾਂ ਜੰਮੇ ਹੀ ਕਣਕ ਸਾਰੀ।
ਇਹ ਚੱਕਰ ਹੈ ਬਾਈ, ਥੋੜਾ ਰੁੱਲਾ ਬੜਾ ਚਾਹੀਦਾ। ਇਹ ਕੰਪਨੀ ਵਾਲੇ ਵੀ ਸਾਡਾ ਚੈਨ ਜਾਂ ਗੇਅਰ, ਪਹਿਲਾਂ ਚੈਨਾਂ ਬਹੁਤ ਤੋੜੀਆਂ ਲੋਕਾਂ ਨੇ, ਜਿਹੜੇ ਪਹਿਲਾਂ ਗੇਅਰ ਬਕਸੇ ਤੇ ਉਹਨਾਂ ਚੈਨ ਤੀ, ਉਹ ਤਾਂ ਹੀ ਦਾ ਦਾਬ ਨੂੰ ਦੱਬਿਆ ਰਹਿਣਾ ਉਹਨੇ, ਉੱਤ ਕਿਤੇ ਉਹਨੇ ਆਪਣੇ ਆਪ ਰੋੜਨਾ।
ਹੂੰ ਹੂੰ ਦਾਬ ਨੂੰ
ਕਿਰਲੀ ਦਾ ਕੰਮ ਕਰਦਾ ਤਾ ਇੱਕ ਤਰ੍ਹਾਂ, ਡਲਾ ਭੰਨਣੇ ਵਾਲਾ ਕੰਮ ਕਰਦਾ ਤਾ ਉਹ, ਸਮਝ ਗਿਆ?
ਉਹਦਾ ਬਹੁਤ ਵਧੀਆ ਤਾ।
ਉਹਦਾ ਇਹ ਕੰਮ ਤਾਂ ਆਪਣੇ ਆਪ ਤੁਰਨਾ ਉਹਨੇ।
ਜਦ ਤੱਪੜ 'ਚ ਬੀਜਦੇ ਹੁੰਦੇ ਤੇ ਜਾਂ ਪਹਿਲੇ ਸਾਲ ਲਿਆਂਦਾ, ਕਿੰਨੀ ਟੌਪ ਦੀ ਕਣਕ ਜੰਮਦੀ ਸੀ।
ਦੇਖ ਕਿੰਨੀ ਕਣਕ ਹੋਈ, ਤੇਈ ਤੇਈ ਚੌਵੀ ਚੌਵੀ ਕੁਇੰਟਲ, ਪੱਚੀ ਕੁਇੰਟਲ ਤੇਰੀ ਨਿਕਲਦੀ ਮੈਂ ਕਹਿੰਦਾ ਹੈ।
ਹੂੰ ਜ਼ਿਆਦਾ ਫਰਕ ਤਾਂ ਬਾਈ ਉਹਦਾ, ਮੈਂ ਉਹੀ ਕਿਹਾ।
ਉਹ ਮੈਂ ਤੈਨੂੰ ਉਹੀ ਦੱਸਦਾ, ਉਹਦਾ ਇੱਕ ਤਰ੍ਹਾਂ ਦੇ ਕਿਰਲੀ ਦਾ ਕੰਮ ਕਰਦਾ ਤਾ, ਗਿੱਲ ਦੱਬ ਕੱਢ ਦੱਬ ਸੁਹਾਗੇ ਦਾ ਕੰਮ ਤਾਂ, ਗਿੱਲ ਕੱਢਦਾ ਤਾ, ਦੱਬਦਾ ਤਾ ਉਹ ਐਨ ਪੂਰੀ ਵਜਨ ਤਾਂ ਉਹਦੇ ਵਿੱਚ, ਟਰੈਕਟਰ ਨੂੰ ਵੀ ਦੱਸਦਾ ਤਾ ਵੀ ਹੈ।
ਹੂੰ ਵਜਨ ਚ ਵਜਨ ਵੀ ਹੂੰ।
ਬਸ ਉਹਦਾ ਆਹੀ ਚੱਕਰ ਕਰਕੇ।
ਹੁਣ ਆਹ ਦੇਖ ਲੈ, ਹੁਣ ਸੁਪਰ ਸੀਡਰ ਵਾਲੀ ਕਣਕ ਉੱਪਰ ਐਂ ਲੱਗੀ ਜਾਂਦੀ ਵੀ ਸੁੱਕ ਚ ਬੀਜ ਹੋਈ ਹੋਈ ਆ।
ਹਾਂ ਉਹੀ ਤਾਂ ਗੱਲ ਆ, ਹਵਾ ਪੈਂਦੀ ਆ, ਇਹ ਦੱਬਦੇ ਨਹੀਂ ਬਾਈ, ਰੁੱਲੇ ਉੱਚੇ ਆ, ਰੁੱਲੇ ਉੱਚੇ ਹੋਣ ਕਰਕੇ ਇਹਦਾ ਉਹ ਹੋਇਆ ਹੋਇਆ ਵੀ ਆਪਣਾ ਪ੍ਰੈਸ ਨਹੀਂ ਹੁੰਦੀ ਚੰਗੀ ਤਰ੍ਹਾਂ।
ਆਹ ਦੇਖ ਲੈ, ਹਵਾ ਪਾਈ ਜਾਂਦੀ ਇਹਨੂੰ। ਹਾਂ, ਰਸਤ ਚਾਹੀਦੀ ਹੁਣ ਥੱਲਾ।
ਅਗਲਾ ਗਵਲੇ ਰੁੱਲੇ ਨੂੰ ਤਾਂ ਪੂਰਾ ਪ੍ਰੈਸ ਕਰਕੇ ਜਾਣਾ ਚਾਹੀਦਾ, ਉਹਦੇ ਬਾਅਦ ਪਿੱਛੇ ਵਾਲੇ ਰੁੱਲੇ ਨੇ ਉਹ ਦਾਬ ਦੇਣੀ ਆ।
ਹੂੰ
ਚਲੋ ਬਾਈ ਬਾਕੀ ਹੁਣ ਵਧੀਆ ਜੰਮਿਆ। ਇੱਧਰ ਵੀ ਮੈਂ ਅੱਜ ਦੇਖਣ ਆਇਆ ਤਾਂ ਉਰੇ ਵੀ ਮੇਰਾ ਗੇੜਾ ਨਹੀਂ ਲੱਗਿਆ, ਤੂੰ ਦੇਖ ਲੈ ਬਾ ਉੱਥੇ ਦੇਖ ਲਈ ਤੀ ਵੀ ਜੰਮਿਆ ਆਈ ਐ ਚੰਗੀ ਤਰ੍ਹਾਂ ਖੇਤਾਂ ਜਿਵੇਂ ਅੱਜ ਘੁੰਮੇ ਉਹ ਕਣਾ ਨਹੀਂ ਵੇ।
ਚੱਲ ਜੰਮਿਆ ਹੀ ਹੋਣਾ, ਜੰਮਿਆ ਹੀ ਹੁਣ ਤਾਂ
ਹਾਂ ਜੰਮਿਆ ਹੀ ਲੈ ਉੱਧਰ ਰਹਿ ਗਏ ਬਸ ਮੇਰੇ ਹੁਣ ਰਹਿ ਗਿਆ ਹਰਸ਼ਵੀਰ ਇੱਕ ਉਹ ਉੱਥੇ ਦੇਖਦਾ ਕੁਛ ਫਾਇਦਿਆਂ ਵਾਲੇ ਕੁਛ ਹੋਰੇ ਬੀਜ ਦੇਣਾ, ਬਾਕੀ ਉਹ ਫੁੱਲਾਂ ਵਾਲੇ ਖੇਤ ਰਹਿ ਗਏ ਪਰਾਂ।
ਕਣਕ ਬੀਜੂਗਾ ਹੁਣ।
ਬਿਜਾਈ ਆਪਣੇ ਤਾਂ ਤਕਰੀਬਨ ਬਸ ਦਸ ਕੁ ਪਰਸੈਂਟ ਰਹਿ ਗਈ ਹੈਨਾ।
ਆਹੋ, ਆਪਣੇ ਤਾਂ ਨਿਬੜਿਆ ਪਈ ਆ ਹੁਣ।
ਗੰਨਾ ਗੁੰਨਾ ਕਾ ਚੱਲਣਾ ਯਾਰ ਭਾਈ, ਇਹ ਪਰਚੇ ਪੁੱਛੀ ਜਾਂਦਾ ਆਏ ਨਹੀਂ ਆਹ ਸੁਰੇਸ਼ ਨਹੀਂ ਨਾ ਆਹ ਨਾ ਤੇਰੇ ਇਹ ਆਏ ਨਹੀਂ ਆ ਚੱਕੀ ਯਾਰ
ਬਈਏ ਕਿਹੜੇ ਆ ਗਏ ਤੇਰੇ? ਪਈ ਰਹਿਣ ਦੇ,
ਉਹ ਆਹ ਆਏ ਨਹੀਂ ਆਪਣਾ ਦੂਆ ਮਿੱਠੂ ਨਹੀਂ,
ਮਿੱਠੂ ਨਹੀਂ ਤਾਂ ਆਉਂਗੇ। ਤੇਰੇ ਕਿਹੜੇ ਬੰਦੇ ਆ ਗੰਨੇ ਵਾਲੇ ਹੁਣ?
ਮਿੱਠੂ ਨੇ ਵੀ ਕਿਹਾ ਵਾ, ਮੈਂ ਤਾਂ ਉਹਨੂੰ ਵੀ ਕਿਹਾ ਵਾ ਤੇ ਮੇਰੇ ਉਹ ਚਿਮੜਾ ਲੱਗਿਆ ਵਾ, ਮੈਨੂੰ ਚਿਮੜਿਆ ਹੋਇਆ।
ਹੋਰ ਬੰਦਾ ਹੋਣਾ ਕੋਈ ਨਾ
ਮੈਂ ਚੱਲ ਕੋਈ ਨਾ, ਮੇਰੇ ਤੇ ਯਾਰ ਪੈਸੇ ਮੰਗਦਾ ਤਾ ਉਹ, ਮੇਰਾ ਕੰਮ ਕਰਦਾ ਰਹਿੰਦਾ ਤੇ ਮੈਂ ਚੱਲ ਲੈ ਜਾ, ਕਹਿੰਦਾ ਬਾਈ ਜ਼ਰੂਰੀ ਆ ਤੇਰਾ ਗੰਨਾ।
ਕਿਹੜਾ ਨਾ ਨਾ ਜਿਹੜਾ ਮਿਲਦਾ ਆਪਣਾ ਛਲਾ ਲਾ ਬਾਈ।
ਮੈਂ ਕੋਈ ਗੱਲ ਨਹੀਂ। ਆ ਜਿਹੜਾ ਉੱਥੇ ਬੈਠੇ ਯਾਰ ਆਪਣਾ ਇੱਧਰ ਬੈਠਾ ਜੁਗਰਾਜ ਵਾਲੇ ਬਾੜੇ 'ਚ, ਉਹ ਕਹਿੰਦੇ ਤਾਂ ਹੈ, ਬਾਕੀ ਦੇਖਦੇ ਆ ਪਰਚੀ ਨੂੰ ਪੁੱਛੀ ਜਾਂਦੇ ਆ ਕੇ ਦੱਸਦਾ ਗੁੰਦੇ ਬਾਈ ਦੇ ਇੱਥੇ ਬਿਠਾਏ ਹੋਏ ਆ ਮੋਟਰ ਪਰ ਉਹਨੇ,
ਅੱਛਾ, ਛਿੱਲੂਗੇ ਕਹਿੰਦੇ ਨਾ। ਹਲੇ ਪਰਚੀ ਕਿੱਥੇ ਆਈ ਐ?
ਹਾਲੇ ਤਾਂ ਨਹੀਂ ਮਿਲੇ ਉਹ ਕਰਦਾ।
ਪਰਚੀਆਂ ਤਾਂ ਪੱਚੀ ਤਰੀਕ ਤੇ ਬਾਅਦ ਮਿਲਣੀ ਆ, ਮਿਲ ਚੱਲਣੀ ਆ।
ਠੀਕ ਆ, ਉਹ ਵੀ ਪੱਕਾ ਪਤਾ ਲੱਗੂ ਹਲੇ।
ਹੂੰ ਹਲੇ ਧਰਨਾ ਚੱਲਾਈ ਬੈਠੇ ਜਿਹੜੇ ਪੱਕੇ ਆ।
ਐਂ ਤਾਂ ਇਹ ਵੀ ਤੈਂ ਬੀਜੀ ਦੀ ਵਧੀਆ ਜੰਮੀ ਆ, ਬਹੁਤ ਵਧੀਆ ਜੇ ਕਣਕ ਜੰਮੀ ਵੀ ਬਾਈ।
ਆਹ ਵੀ ਸਾਰੀ ਜੰਮੀ ਵੀ ਆ, ਮੈਂ ਉਹੀ ਦੇਖਦਾ ਵੀ ਵਧੀਆ ਜੰਮੀ ਵੀ ਆ ਨਾ।
ਹਾਂ ਧਰਤੀ ਦਾ ਫਰਕ ਹੈ ਯਾਰ, ਆਪਣੀ ਧਰਤੀ ਦੇਖ, ਆ ਦੇਖ ਮੇਰੀ ਗੱਲ ਸੁਣ, ਬਸ਼ੱਕ ਸੁੱਕਾ ਇਹਨੂੰ ਹਵਾ ਨਹੀਂ ਪੈਣੀ, ਪ੍ਰੈਸ ਹੋਇਆ ਹੋਇਆ।
ਫਰਕ ਹੈ ਕੋਈ ਦੀ ਗੱਲਾਂ ਕੁਝ ਵੀ। ਹੂੰ ਹਾਂ, ਜੰਮਿਓ ਜੰਮਿਓ ਨਹੀਂ ਇਹ।
ਇੱਕ ਨਾ ਮੈਂ ਤੈਨੂੰ ਹੋਰ ਦੱਸਦਾ, ਮੰਡ ਡਲਾ ਰਹਿੰਦਾ ਤਾਂ ਹਵਾ ਘੁੰਮਦੀ ਹੈ ਉਰੇ, ਤਾਂ ਹੀ ਉਰੇ ਹਵਾ ਜਿਹੜਾ ਦਾਣਾ ਜਦ ਪੱਟ ਕੇ ਜਿੰਨੀ ਕੁ ਗਿੱਲੇ ਚ ਗਿਆ ਉੱਥੇ ਹੀ ਪਿਆ, ਉਹਨੇ ਤੁਰਨਾ।
ਆਪਣੇ ਤਾਂ ਸਾਲਾ ਡਲਾ ਹੀ ਰਹਿ ਜਾਂਦਾ ਮੰਡ ਮੰਡਵਾ ਹੂੰ ਬਾਅਦ ਉੱਥੇ ਪਿਆ।
ਇਹ ਚੱਕਰ ਹੈ। ਇਹ ਸੱਤ ਫੁੱਟਾ ਰੋਟਾਵੇਟਰ ਹੈ, ਛੇ ਫੁੱਟੇ ਰਹਿ ਗਿਆ ਦੇਖ ਲੈ।
ਹੂੰ
ਉਹ ਬਈ ਹਾਲੇ ਆਹ ਟਰਾਲੇ ਖੜੇ ਆ, ਆਹ ਵੀ ਛੱਡ ਕੇ ਆਉਣੇ ਆ। ਰੋਪੜ ਦੇ ਪਰਾਂ ਕਹਿੰਦਾ, ਬਾਕੀ ਦੇਖਦੇ ਆ। ਤੇ ਉਹ ਖੜਿਆ, ਤਿੰਨੇ ਭਰੇ ਖੜੇ ਆ ਇਹ। ਇਹਦੇ ਕਰਕੇ ਟਰੈਕਟਰ ਦੀ ਸਰਵਿਸ ਨਹੀਂ ਅੱਜ ਕਰਾਉਣ ਜਾਣਾ ਤਾਂ ਪਹਿਲਾਂ ਕਹਿੰਦਾ ਬਾਰਾਂ ਕੁ ਵਜੇ ਚੱਲਦੇ ਆ, ਹੁਣ ਫੋਨ ਨਹੀਂ ਚੱਕਦਾ ਬੰਦਾ। ਤੇ ਲਸਣ ਬਾਈ ਪੂਰਾ ਜੰਮਿਆ ਆ। ਹੁਣ ਪਰਾਲੀ ਜੀ ਚੱਕਦੀ ਇਹਦੀ, ਚੱਕਦੀ ਹੈ ਬਾਈ ਯਾਰ ਰਹਿਣ ਦੀ, ਦੱਸਿਓ ਮਾੜਾ ਜਿਹਾ। ਬਾਕੀ ਅੰਬ ਅੰਬ ਉਹਨਾਂ 'ਚ ਵੀ ਪਾਣੀ ਪੂਣੀ ਪਾਇਆ, ਚੱਲ ਪਏ ਉੱਥੇ ਹੋਰ ਕਿਆਰੀਆਂ ਕਰਨੇ ਤੇ ਬਸ ਟਾਈਮ ਜਿਹਾ ਨਹੀਂ ਲੱਗਿਆ ਬਾਈ। ਪਹਿਲਾਂ ਹੁਣ ਆਹ ਖਾਲੀ ਕਰਨੇ ਕਿਉਂ ਉਹ ਵੀ ਟਰਾਲੇ ਦੇਣੇ ਆ। ਉੱਦਣ ਬਾਈ ਰਾਤ ਨੂੰ ਸਭ ਤੋਂ ਪਹਿਲਾਂ ਮੈਂ ਆਹ ਟਰਾਲਾ ਲੈ ਕੇ ਆਇਆ, ਬਾਕੀ ਦੂਏ ਦਾ ਦੂਏ ਦਿਨ ਕੱਢ ਕੇ ਲਿਆਇਆ। ਇਹਦਾ ਮੈਨੂੰ ਡਰ ਤਾ, ਇਹ ਇੱਕ ਥੋੜ੍ਹਾ ਸਾਈਡ ਪਰ ਖੜਾ ਤੇ ਇੱਕ ਇਹਦੀ ਲਾਈਟਾਂ ਲੂਟਾਂ ਹੋਰ ਮੈਂ ਕਿਹਾ ਕੋਈ ਨਾ ਕੋਈ ਖੋਲ੍ਹ ਲਵੇ। ਇਹ ਸਾਈਡ ਪਰ ਖੜਾ ਤਾ ਇਹ, ਫਿਰ ਮੈਂ ਇਹਨੂੰ ਲੈ ਕੇ ਆਇਆ ਕੱਢ ਕੇ ਮਾੜਾ ਰੱਸੇ 'ਚ ਪਾ ਕੇ। ਇਹ ਫਿਰ ਦੂਏ ਦਿਨ ਕੱਢ ਕੇ ਲਿਆਂਦਾ ਦੋ ਟਰਾਲੇ। ਫੂਸ ਕੱਢਣਾ ਹਾਲੇ ਤਾਂ ਕਟਰ ਅੰਦਰ ਲੱਗੂਗਾ ਇਹ ਇੱਥੇ। ਇਹ ਵੀ ਕੱਢਦੇ ਆ ਕਿਸੇ ਦਿਨ ਬਾਈ। ਅੱਜ ਥੋੜ੍ਹਾ ਵੇਲ ਮਿਲਿਆ, ਉਹ ਵੀ ਆਹ ਛੱਡ ਕੇ ਆਉਣੇ ਤੇ ਹਾਲੇ ਤੱਕ ਨਹੀਂ ਆਇਆ ਹੈਗਾ। ਹੁਣ ਫੇਰ ਜਵਾਬ ਦੇਣਾ ਪੈਣਾ ਉਹਨੂੰ, ਮੱਝਾਂ ਦਾ ਟਾਈਮ ਹੋ ਜਾਣਾ। ਇਹਦੀ ਸਰਵਿਸ ਕਰਾਉਣੀ ਬਾਈ, ਹੁਣ ਇਹਨੂੰ ਸਰਵਿਸ ਕਰਾਈਏ, ਧਵਾਈਏ, ਫਿਰ ਇਹਦੇ ਬਾਅਦ ਸਿਸਟਮ ਲੱਗਣਾ ਛੱਡਣਾ ਇਹਨੂੰ। ਬਾਕੀ ਗੱਲਬਾਤ ਹੋ ਗਈ, ਉੱਥੇ ਛੱਡ ਕੇ ਆਉਣਾ ਹੈ। ਤੇ ਕੱਲ੍ਹ ਨੂੰ ਪਰ ਗੱਲ ਚਲੇਗੀ ਹੁਣ ਇਹਦੀ ਵੀ। ਆ ਪਏ ਆ ਬਾਈ ਰੋਬੀ ਦੇ ਬੱਚੇ, ਆ ਪਤਾ ਨਹੀਂ ਕਿੱਥੇ ਚਲੇ ਗਈ। ਕਿੰਨੀ ਆਰਾਮ ਤੇ ਪਏ ਆ। ਸਭ ਤੋਂ ਕਮਜ਼ੋਰ ਆ ਇਹ ਕਾਲੀ ਜੀ, ਮੈਨੂੰ ਲੱਗਦਾ ਸਭ ਤੋਂ ਬਾਅਦ ਵਾਲਾ ਬੱਚਾ ਇਹ। ਆ ਤਿੰਨੇ ਬੜੇ ਤਕੜੇ ਆ ਚਿੱਟੇ, ਇਹ 'ਚ ਦੋ ਕੁੱਤੀਆਂ ਇੱਕ ਕੁੱਤਾ ਹੈ। ਬਾਕੀ ਸਾਰੇ ਹੀ ਠੀਕ ਹੈ ਬਾਈ, ਆਹ ਸਭ ਤੋਂ ਕਮਜ਼ੋਰ ਹੈ। ਓਏ ਕਿੰਨੇ ਸੋਹਣੇ ਲੱਗਦੇ ਆ ਦੇਖ। ਹੂੰ ਏ ਅੱਖਾਂ ਨਹੀਂ ਖੁੱਲੀਆਂ ਹਾਲੇ ਬਾਈ, ਬਸ ਦੋ ਚਾਰ ਕੁ ਦਿਨਾਂ ਚ ਖੁੱਲ੍ਹਣੇ ਵਾਲੀਆਂ ਅੱਖਾਂ ਇਹਨਾਂ ਦੀਆਂ। ਥੋੜ੍ਹੇ ਜਿਹੇ ਹੋਰ ਹੋ ਜਾਣ ਫਿਰ ਜਿਹਨੂੰ ਦੇਣੇ ਆ ਫਿਰ ਉਹਦੇ ਦੇ ਦੇਣੇ। ਹਾਂ ਕਿੱਥੇ ਜਾਣਾ?
ਆ ਗਈ, ਆ ਗਈ। ਉਹਨਾਂ ਦੇ ਗੱਭੇ ਬੈਠੂਗੀ ਬਾਈ, ਹੁਣ ਐ ਨਹੀਂ ਵੀ ਸਾਈਡ 'ਤੇ ਬਹਿ ਜਾ ਨਾ। ਦੇਖੋ ਹੁਣ ਵਿੱਚ ਗਿਰੂਗੀ ਉਹਨਾਂ ਦੇ ਜੇ ਗਿਰੀ। ਇਹਦੀ ਮੈਂ ਬਹੁਤ ਵਾਰ ਆਦਤ ਦੇਖੀ ਹੈ ਇਹ ਵੀ ਇੱਧਰਲੀ ਸਾਈਡ ਬਹਿ ਜਾ, ਨਹੀਂ ਵਿੱਚ ਨੂੰ ਜਾ ਕੇ ਫਸੂਗੀ। ਹਾਂ, ਥੋੜ੍ਹੇ ਦਿਨਾਂ ਤੱਕ ਇਹਦੇ ਇਹਨਾਂ ਦੇ ਭੱਜਣ ਲੱਗ ਜਾਣਾ ਜਾਂ ਇਹਨੂੰ ਚੁੰਡਣਾ ਇਹਨਾਂ ਨੇ। ਦੇਖਿਓ ਹੁਣ ਇਹ ਗੱਭੇ ਗਿਰੂਗੀ ਜਾ ਕੇ। ਇਹ ਇਹ ਮੂੰਹ ਜਿਹਾ ਮਾਰ ਕੇ ਪਾਸੇ ਕਰਕੇ ਇਹਨੇ ਗੱਭੇ ਗਿਰਨਾ ਇਹਨਾਂ ਦੇ। ਲਓ ਬਈ, ਉਹ ਇੱਧਰ ਨੂੰ ਬੈਠ ਗਈ, ਇਹ ਲੱਗ ਗਿਆ ਚੁੰਡਣ ਇਹਨੂੰ। ਰੂਬੀ।